ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਜੇ? ਤੇ ਮੈਂ ਤੁਹਾਡੀ ਆਪਣੀ Manpreet ਕੌਰ ਲੈ ਕੇ ਹਾਜ਼ਰ ਹਾਂ ਆਪਣੀ ਟੀਮ ਦੇ ਨਿੱਕੇ ਨਿੱਕੇ ਕਲਾਕਾਰ, ਤੇ ਮਿਲੋ ਤੁਸੀਂ ਇਹਨਾਂ ਨੂੰ। ਹੋਰ ਸੁਣਾਓ ਅਮਰਜੀਤ ਕੌਰ, ਕੀ ਹਾਲ ਚਾਲ ਆ?
ਹਾਂਜੀ ਵਧੀਆ, ਤੁਸੀਂ ਦੱਸੋ ਕਿੱਦਾਂ ਜੀ?
ਹਾਂਜੀ ਵਧੀਆ। ਤੇ ਇਹਨਾਂ ਦਾ ਨਾਮ ਆ ਅਮਰਜੀਤ ਕੌਰ ਤੇ ਇਹਨਾਂ ਦਾ ਆ ਜੋਬਨਜੀਤ ਸਿੰਘ।
ਹਾਂਜੀ,
ਹੋਰ
ਸਭ ਵਧੀਆ, ਤੁਸੀਂ ਸੁਣਾਓ?
ਕਿੱਦਾਂ ਚੱਲਦੀ ਲਾਈਫ?
ਲਾਈਫ ਬਹੁਤ ਵਧੀਆ।
ਠੀਕ
ਹੁਣ ਬਹੁਤ ਵਧੀਆ ਚੱਲਣ ਦੀ ਆ ਜਾਂਦੇ ਅਸੀਂ ਤੁਹਾਡੇ ਨਾਲ ਮਿਲੇ ਹਾਂ। ਪਹਿਲਾਂ ਵੀ ਵਧੀਆ ਸੀ ਪਰ ਪਹਿਲਾਂ ਇੰਨਾ ਮਜ਼ਾ ਨਹੀਂ ਆਉਂਦਾ ਹੁੰਦਾ ਜਿੰਨਾ ਹੁਣ ਮਜ਼ਾ ਆਉਂਦਾ ਸਾਨੂੰ।
ਠੀਕ।
ਹੂੰ।
ਹਾਂ, ਪਹਿਲਾਂ ਕਿੱਦਾਂ ਕਿ ਆਪਣੇ ਬਸ ਘਰ ਦੇ ਕੰਮ ਕਰ ਕਰਕੇ ਤੇ ਘਰੇ ਵਿਹਲੇ ਬਹਿ ਜਾਣਾ।
ਹਾਂਜੀ।
ਹੁਣ ਇਹ ਆ ਕਿ ਇਹਨਾਂ ਨੂੰ ਘਰੋਂ ਬਾਹਰ ਨਿਕਲਣ ਦਾ ਮੌਕਾ ਮਿਲਦਾ ਵਾ, ਸਾਰੇ ਟੀਮ ਮੈਂਬਰ ਦੇ ਵਿੱਚ ਬਹਿ ਕੇ
ਹੂੰ।
ਹਾਂਜੀ।
ਹਾਸਾ ਖੇਡਾ ਹੋ ਜਾਂਦਾ ਆ, ਹਨਾ।
ਹਾਂਜੀ।
ਜੇ ਕੋਈ ਸਟਰੈਸ ਹੁੰਦਾ ਵਾ ਤੇ ਉਹ ਵੀ ਜਦੋਂ ਮਤਲਬ ਟੀਮ ਦੇ ਵਿੱਚ ਬਹੀਦਾ ਵਾ ਤੇ ਸਾਰਾ ਖਤਮ ਹੋ ਜਾਂਦਾ ਆ।
ਹਾਂਜੀ।
ਸਹੀ।
ਤੇ ਹੋਰ ਦੱਸੋ ਕੀ ਕੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਪੜ੍ਹਾਈ ਕੀਤੀ ਹੈ ਤੇ ਕੀ ਕੀ ਕੀਤਾ ਜੀ?
ਮੈਂ ਬਾ ਬਾਰਾਂ ਪੜ੍ਹੀ ਆ ਤੇ ਕੰਪਿਊਟਰ ਕੋਰਸ ਤੇ ਬਿਊਟੀਸ਼ਨ ਦਾ ਕੋਰਸ ਕੀਤਾ ਹੋਇਆ।
ਹੂੰ। ਠੀਕ ਹੈ। ਤੇ ਜੋਬਨਜੀਤ?
ਮੈਂ ਇਕੱਲੀ ਪਲੱਸ ਟੂ ਕੀਤੀ ਹੈ ਬਸ।
ਹੂੰ, ਠੀਕ ਜੀ।
ਕੋਰਸ ਕੁਰਸ ਨਹੀਂ ਚਲੋ ਕੀਤੇ।
ਹਾਂ, ਤੇ ਇੱਕ ਸਵਾਲ ਮੈਂ ਪੁੱਛਣਾ ਚਾਹੁੰਦੀ ਆ ਵੀ ਗੁੱਸਾ ਨਹੀਂ ਕਰਨਾ।
ਹਾਂਜੀ ਹਾਂਜੀ।
ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੀ ਹਾਈਟ ਏਡੀ ਕੀ ਰਹਿ ਗਈ ਆ, ਤੇ ਤੁਹਾਨੂੰ ਆਲੇ ਦੁਆਲੇ ਆਪਣੇ ਜਿਹੜਾ ਵਾ ਉਹ ਕਿੱਦਾਂ ਦਾ ਨਜ਼ਰੀਆ ਜਿਹੜਾ ਵੇਖਣ ਨੂੰ ਮਿਲਿਆ?
ਹਾਂਜੀ।
ਮੈਨੂੰ ਬਹੁਤ ਮਾੜਾ ਨਜ਼ਰੀਆ ਵੇਖਣ ਨੂੰ ਮਿਲਿਆ,
ਹੂੰ।
ਕਿਉਂਕਿ ਦੁਨੀਆ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ।
ਹਾਂਜੀ, ਇਹ ਤੇ ਹੈ।
ਦੁਨੀਆ ਬਹੁਤ ਤਰੀਕੇ ਦੀ ਹੈ। ਜੇ ਆਪਾਂ ਸਮਝੀਏ ਕਿ ਇੱਕ ਤਰੀਕੇ ਦੀ ਇੱਕ ਤਰੀਕੇ ਦੀ ਦੁਨੀਆ ਨਹੀਂ ਹੈ, ਕਿਉਂਕਿ ਕੁਝ ਲੋਕ ਮਜ਼ਾਕ ਕਰਨ ਵਾਲੇ, ਕੁਝ ਲੋਕ ਸਾਨੂੰ ਮਤਲਬ ਕਿ ਬੜਾ ਵਧੀਆ ਟਰੀਟਮੈਂਟ ਕਰਦੇ ਹੁੰਦੇ ਸੀ ਕਿ ਚਲੋ ਕੋਈ ਗੱਲ ਨਹੀਂ, ਤੁਹਾਡੀ ਹਾਈਟ ਛੋਟੀ ਹੈ।
ਹੂੰ। ਹਾਂਜੀ। ਹਾਂ।
ਕਈਆਂ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਕਈਆਂ ਨੇ ਸਾਡਾ ਬਹੁਤ ਮਜ਼ਾਕ ਵੀ ਉਡਾਇਆ।
ਹੂੰ। ਹਾਂਜੀ, ਇਹ ਤੇ ਹੈ ਹੀ ਆ। ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਪੋਜ਼ਿਟਿਵ ਵੀ ਤੇ ਨੈਗੇਟਿਵ ਵੀ,
ਹਾਂਜੀ।
ਹਾਂਜੀ।
ਹਨਾ। ਤੇ ਜੇ ਪੋਜ਼ਿਟਿਵ ਮਿਲਣ ਡਿਆ ਵਾ ਤੇ ਉਹਦਾ ਤੁਹਾਨੂੰ ਮਤਲਬ ਵੀ ਵਧੀਆ ਵਾ ਵੀ ਚਲੋ ਵੀ ਹੁੰਦਾ ਨੀ ਆ ਵੀ ਆਪਾਂ ਨੂੰ ਵੀ ਕੋਈ ਕਿੱਦਾਂ ਵੇਖਣ ਡਿਆ ਜਾਂ ਕਿੱਦਾਂ ਨਹੀਂ ਵੇਖਣ
ਹਾਂਜੀ ਹਾਂਜੀ।
ਹਾਂਜੀ।
ਡਿਆ। ਤੇ ਜੇ ਕੋਈ ਨੈਗੇਟਿਵ ਵੀ ਆ ਤੇ ਉਹ ਤੁਸੀਂ ਕੋਈ ਗੱਲ ਨਹੀਂ ਆਪਣੇ ਦਿਮਾਗ ਤੇ ਨਹੀਂ ਲਾਉਣੀ ਵੀ ਕੀ ਹਨਾ ਕੋਈ ਕਹਿ ਗਿਆ ਤੇ ਕੀ ਨਹੀਂ।
ਹਾਂਜੀ ਹਾਂਜੀ।
ਉਹ ਤੇ ਆਪੋ ਆਪਣਾ ਬੰਦੇ ਦਾ ਨੇਚਰ ਆ ਵੀ ਅਗਲੇ ਨੇ ਕਿਹੜੇ ਢੰਗ ਢੰਗ ਦੇ ਨਾਲ ਕਿਸੇ ਨੂੰ ਡੀਲ ਕਰਨਾ ਵਾ ਤੇ ਕਿੱਦਾਂ ਨਹੀਂ ਕਰਨਾ।
ਹਾਂਜੀ। ਹਾਂਜੀ।
ਹਾਂਜੀ।
ਹਮ ਤੇ ਫਿਰ ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੀ ਹਾਈਟ ਇੰਨੀ ਕੁ ਰਹਿ ਗਈ ਆ, ਫਿਰ ਤੁਸੀਂ ਕੋਸ਼ਿਸ਼ ਕੀਤੀ ਕਿ ਮਤਲਬ ਹਾਈਟ ਜਾਂ ਡਾਕਟਰਾਂ ਨਾਲ ਕੰਸਲਟ ਕੀਤਾ ਹੋਵੇ?
ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਘਰਦਿਆਂ ਨੇ ਕੀਤਾ।
ਹਾਂ।
ਕਦੀ ਜਿੱਥੇ ਕੋਈ ਸਲਾਹ ਦੇਵੇ ਕਿ ਇੱਥੋਂ ਦਵਾਈ ਖਾਓ, ਇੱਥੋਂ ਇੱਥੇ ਜਾਓ, ਹਰ ਇੱਕ ਥਾਂ ਖੜਿਆ, ਪਰ ਜੋ ਇਹ ਰੱਬ ਦੇ।
ਹਾਂਜੀ। ਹਾਂ। ਹਮ, ਹਾਂਜੀ। ਤੇ
ਤੇ ਮੇਰੇ ਮੇਰੇ ਪੇਰੈਂਟਸ ਨੇ ਵੀ ਕੋਈ ਕਮੀ ਨਹੀਂ ਛੱਡੀ।
ਹਾਂ।
ਜਿੱਥੋਂ ਕਿਤੇ ਦੱਸ ਪਾਉਣੀ ਇੱਥੇ ਦਵਾਈ, ਜੇ ਟੀਵੀ 'ਚ ਐਡ ਆਉਣੀ ਇੱਥੇ ਦਵਾਈ ਖਵਾਈ।
ਹੂੰ।
ਇਹ ਤਾਂ ਪਰਮਾਤਮਾ ਦੇ ਹੱਥ ਵੱਸ ਆ ਕਿ
ਹੂੰ।
ਹੂੰ।
ਕਿੱਥੇ ਕਿਹਨੂੰ ਕਿੱਥੇ ਰੱਖਣਾ ਵਾ।
ਸਹੀ ਗੱਲ ਆ। ਮੈਂ ਵੀ ਕੋਈ ਬਹੁਤ ਲੰਬੀ ਨਹੀਂ ਹੈਗੀ, ਤੇ ਇਹ ਜਦੋਂ ਮੈਂ ਮੇਰੇ ਮੰਮੀ ਨੂੰ ਦਿਖਿਆ ਕਿ ਇਹ ਥੋੜੀ ਹਾਈਟ ਵੀ ਇਹਦੀ ਇੱਥੇ ਕੁ ਜੇ ਰਹਿਣੀ ਆ,
ਨਹੀਂ ਨਹੀਂ, ਕੋਈ ਹੂੰ।
ਹਾਂਜੀ।
ਮੈਨੂੰ ਵੀ ਉਹਨਾਂ ਨੇ ਨਾ ਐਡ ਚੱਲਦੀ ਹੁੰਦੀ ਸੀ ਜੁਕੋ ਵਾਲੀ, ਜਿਹੜੇ ਪੈਰਾਂ ਦੇ ਵਿੱਚ ਪਤਾਵੇ ਜਿਹੇ ਲੈ ਕੇ ਨੀ
ਹਾਂਜੀ।
ਹਾਂਜੀ ਹਾਂਜੀ ਹਾਂਜੀ
ਪਾਉਂਦੇ ਤੇ ਜੋਕੋ ਕਿ ਜੁਕੋ
ਹਾਂਜੀ।
ਹਾਂਜੀ ਹਾਂਜੀ।
ਕਹਿੰਦੇ, ਉਹ ਲਿਆ ਕੇ ਮੇਰੇ ਬੂਟਾਂ ਦੇ ਵਿੱਚ ਰੱਖ ਤੇ ਫਿਰ ਉਹਨਾਂ ਕਹਿਣਾ ਵੀ ਅੱਧਾ ਘੰਟਾ ਪਾ ਕੇ ਰੱਖਣੀ, ਪਰ ਉਹ ਪਤਾ ਤੇ ਪਾਉਣ ਵਾਲੇ ਨੂੰ ਲੱਗਦਾ ਜਿਹਨੂੰ ਚੁਭਣੇ ਆ।
ਹੂੰ। ਹੂੰ। ਚਲੋ।
ਹਾਂਜੀ।
ਮੈਂ ਕਹਿਣਾ ਵੀ ਮੇਰੇ ਕੋਲ ਨਹੀਂ ਪਾਏ ਜਾਂਦੇ, ਇੱਕ ਦੋ ਦਿਨ ਮੈਂ ਪਾ ਕੇ ਉਹਨੇ ਕਹਿਣਾ ਤੁਰ ਕੇ ਆ। ਮੈਂ ਸਾਡੇ ਘਰ ਦੇ ਲਾਗੇ ਹੀ ਨਹਿਰ ਵਾ,
ਹੂੰ।
ਹਾਂਜੀ।
ਸੂਆ ਹੀ ਜਿਹੜਾ ਇਹੀ ਲੰਘਦਾ ਵਾ ਨਾ, ਇਹੀ ਆ ਉੱਥੇ ਵੀ।
ਹਾਂਜੀ।
ਤੇ ਮੈਂ ਉੱਥੇ ਜਾ ਕੇ ਤੇ ਬਹਿ ਜਾਣਾ, ਤੇ ਬਹਿ ਕੇ ਉੱਥੋਂ ਫੇਰ ਅੱਧੇ ਘੰਟੇ ਬਾਅਦ ਵਾਪਸ ਆ ਜਾਣਾ, ਕਿਉਂਕਿ ਤੁਰਨ ਦਾ ਉਹਦੇ ਨਾਲ ਹੁੰਦਾ ਹੀ ਨਹੀਂ ਵੀ ਤੁਰਿਆ ਜਾਣਾ।
ਸਹੀ ਹੈ। ਹਾਂਜੀ।
ਹਾਂਜੀ।
ਮੈਂ ਪਤਾ ਨਹੀਂ ਲੰਬੀ ਤੇ ਹੋਣਾ ਕਿ ਨਹੀਂ ਹੋਣਾ, ਹੋਰ ਮੇਰੇ ਪੈਰ ਹੀ ਗਲ ਜਾਣ ਕਿਤੇ।
ਹਾਂਜੀ।
ਹਮ।
ਤੇ ਮੇਰੇ ਵਾਸਤੇ ਵੀ ਲਿਆਂਦੇ ਸੀ ਪਰ ਮੈਂ ਨਹੀਂ ਪਾਏ।
ਹਾਂ, ਪੈਂਦੇ ਹੀ ਨਹੀਂ ਆ, ਉਹ ਬਹੁਤ ਚੁੱਭਦੇ ਆ।
ਹਾਂਜੀ।
ਬੜੀ ਕੋਸ਼ਿਸ਼ ਕਰੀਦੀ ਆ, ਪਰ ਇਹ ਪਰਮਾਤਮਾ ਦੇ ਹੱਥ ਵੱਸ ਹੀ
ਹਾਂਜੀ।
ਹਾਂਜੀ, ਸਭ ਕੁਝ ਉਹਦੇ ਹੱਥ ਵਸ।
ਆ ਵੀ ਕਿਸੇ ਨੇ ਲੰਬੇ ਹੋਣਾ ਵਾ, ਛੋਟੇ ਰਹਿ ਜਾਣਾ ਵਾ।
ਹੂੰ।
ਤੇ ਇੱਕ ਹੀ ਮਾਂ ਦੇ ਜਾਏ ਹੁੰਦੇ ਆ, ਕੋਈ ਬੜਾ ਲੰਬਾ ਹੋ ਜਾਂਦਾ, ਜਿੱਦਾਂ ਹੁਣ ਤੁਹਾਡਾ
ਹਾਂਜੀ।
ਹੂੰ।
ਵੀ ਜੋਬਨ ਭਰਾ ਵਾ, ਉਹ ਕਿੱਡਾ ਲੰਬਾ ਹੈ, ਤੇ ਇਹਦਾ ਭਰਾ ਜਿਹੜਾ ਉਹ ਪੰਜ ਫੁ- ਨਹੀਂ ਛੇ ਫੁੱਟ ਦੇ ਕਰੀਬ ਹੋਣਾ ਆ।
ਹਾਂਜੀ ਹਾਂਜੀ। ਹੂੰ।
ਤੇ ਇੱਧਰ ਅਮਰ ਦੇ ਵੀ ਭੈਣ ਭਰਾ ਵਾ ਜਿਹੜੇ, ਉਹ ਵੀ ਸਾਰੇ ਲੰਬੇ ਆ। ਬਸ ਇਹ ਆ ਵੀ ਇਹਨਾਂ ਦੀ ਕਿਸਮਤ ਸੀਗੀ ਵੀ ਇਹ ਥੋੜੇ ਛੋਟੇ ਰਹਿ ਗਏ ਆ, ਤੇ ਚਲੋ ਫਿਰ ਵੀ ਬੜੇ ਕਿਊਟ ਵਾ ਇਹ।
ਹੂੰ।
ਸਾਡੀ ਟੀਮ ਦੇ ਵਿੱਚ ਸਭ ਤੋਂ ਵੱਧ ਕਿਊਟ ਮੈਂਬਰ ਇਹੀ ਆ। ਤੇ ਅਮ, ਮੈਂ ਤੁਹਾਨੂੰ ਇੱਕ ਹੋਰ ਨਿੱਕਾ ਜਿਹਾ ਸਵਾਲ ਪੁੱਛਣਾ ਚਾਹੁੰਦੀ ਹਾਂ, ਹੋ ਤੇ ਪਰਸਨਲੀ ਜਾਂਦਾ ਵਾ ਥੋੜਾ ਜਿਹਾ, ਪਰ ਫਿਰ ਵੀ ਆਪਣੇ ਸਾਡੇ ਭੈਣ ਭਰਾਵਾਂ ਦੇ ਵੀ ਮਨ ਦੇ ਵਿੱਚ ਆਉਂਦਾ ਹੋਊਗਾ, ਤੇ ਮੈਂ ਕਿਹਾ ਚੱਲ ਮੈਂ ਪੁੱਛ ਹੀ ਲੈਂਦੀ ਆ।
ਹਾਂਜੀ। ਹਾਂਜੀ।
ਤੇ ਜਿੱਦਾਂ ਮਤਲਬ ਤੁਹਾਡੀ ਮੈਰਿਜ ਨਹੀਂ ਹੋਈ, ਉਹ ਤੋਂ ਪਹਿਲਾਂ ਜਿੱਦਾਂ ਆਪਾਂ ਇੱਕ ਦੂਜੇ ਲਈ ਸਾਕ ਵੇਖੀ ਤੇ ਆ ਕੁੜੀਆਂ ਮੁੰਡੇ ਤੇ, ਉਹਦੇ ਵਿੱਚ ਤੁਹਾਡੇ ਘਰਦਿਆਂ ਨੂੰ ਕੋਈ ਦਿੱਕਤ ਆਈ ਕਿ ਜਾਂ ਵੀ ਆਸਾਨੀ ਨਹੀਂ ਮਿਲ ਗਈ ਤੁਸੀਂ?
ਹਾਂਜੀ। ਹਾਂਜੀ ਹਾਂਜੀ, ਬਹੁਤ। ਨਹੀਂ, ਬਹੁਤ ਜ਼ਿਆਦਾ।
ਹੂੰ।
ਕਿਉਂਕਿ ਜਦੋਂ ਵੀ ਕਿਤੇ ਚਲੋ ਮੈਂ ਕੁੜੀਆਂ ਵੇਖੀਆਂ, ਘੱਟੋ ਘੱਟ ਪੰਜ ਛੇ ਕੁੜੀਆਂ ਵੇਖੀਆਂ, ਤੇ ਚਲੋ ਕੁੜੀਆਂ ਚਲ ਮੰਨਦੀਆਂ ਸੀ, ਚਲ ਹਾਈਟ ਹਾਈਟ ਪੂਰੀ ਹੁੰਦੀ ਸੀ, ਪਰ ਜਿਹੜਾ ਗਾੜੀ ਉਹਨਾਂ ਦਾ ਪਰਿਵਾਰ ਸੀ ਉਹ ਮੁੰਡਾ ਲੰਮਾ ਲੱਭਦੇ।
ਹਾਂਜੀ। ਹਾਂ। ਹੂੰ। ਹੂੰ। ਹਾਂਜੀ।
ਤੇ ਫਿਰ ਇੱਦਾਂ ਹੀ ਰਿਸ਼ਤੇ ਬਹੁਤ ਟੁੱਟੇ ਮੇਰੇ।
ਹੂੰ।
ਤੇ ਜਿਹੜੇ ਰਿਸ਼ਤੇ ਦੀ ਗੱਲ ਵੀ ਬਣਦੀ ਸੀ ਤੇ ਚੱਲ ਰਾਹ ਵੀ ਟੁੱਟ ਜਾਂਦੇ ਸੀ, ਕਿਉਂਕਿ ਲੋਕੀ ਇੱਕ ਦੂਜੇ ਦੀ ਭਾਨੀ ਭੁਨੀ ਵੀ ਮਾਰ ਦਿੰਦੇ।
ਹਾਂਜੀ। ਪਾਣੀ, ਹਾਂ, ਪਾਣੀ ਮਾਰਨ ਵਾਲਾ ਤੇ ਮੇਨ ਕੰਮ ਆ ਨਾ।
ਪਾਣੀ ਵਾਲਾ ਮੇਨ ਕੰਮ ਇਹ ਹੈ।
ਹਾਂ, ਉਹ ਤੇ ਹਰ ਕੰਮ ਦੇ ਵਿੱਚ ਹੀ ਭੈਣ ਭਰਾਵਾਂ ਨੇ ਲੱਤਾਂ ਖਿੱਚਣ ਵਾਲੇ ਮਿਲ ਹੀ ਜਾਂਦੇ ਆ।
ਹੂੰ। ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਰਿਸ਼ਤਾ ਹੋ ਜੇ ਕਿਸੇ ਦਾ ਤੇ ਉਹਦੇ ਵਿੱਚ ਕੋਈ ਲੱਤਾਂ ਨਾ ਖਿੱਚੇ, ਇਹ ਤੇ ਹੋ ਹੀ ਨਹੀਂ ਸਕਦਾ ਹਨਾ।
ਇਹ ਹੋਈ
ਤੇ ਬਾਅਦ ਚਾਰ ਪੰਜ ਸਾਲ ਸੋਚਿਆ ਕਿ ਜਾਂ ਤਾਂ ਨਹੀਂ ਗੱਲ ਬਣਨੀ, ਪਰ ਬਾਅਦ ਚੋਂ ਬਾਬੇ ਦੀ ਮਿਹਰ ਨਾਲ ਬਣ ਗਏ ਸੰਜੋਗ ਸਾਡੇ।
ਹੂੰ। ਹਾਂ, ਵਧੀਆ ਸੰਜੋਗ ਲਿਖੇ ਆ।
ਹੂੰ।
ਤੇ ਤੁਹਾਡੇ ਵੱਲ ਅਮਰਜੀਤ?
ਮੇਰੇ ਵੀ ਜਦੋਂ ਮਤਲਬ ਵੀ ਮੇਰੀ ਛੋਟੀ ਭੈਣ ਲਈ ਰਿਸ਼ਤਾ ਆਉਣਾ, ਉਹ ਬਹੁਤ ਲੰਬੀ ਆ।
ਹੂੰ।
ਤੇ ਮੇਰੇ ਪੇਰੈਂਟਸ ਨੇ ਕਹਿਣਾ ਨਹੀਂ, ਅਸੀਂ ਪਹਿਲਾਂ ਆਪਣੀ ਇਹ ਕੁੜੀ ਦਾ ਕਰਨਾ ਵਾ।
ਹੂੰ।
ਕਿ ਰਿਸ਼ਤੇ ਬਹੁਤ ਆਏ ਮੈਨੂੰ ਵੀ, ਰਿਸ਼ਤੇ ਵੀ ਮਧਰੇ ਮਧਰੇ ਮੁੰਡਿਆਂ ਦੇ ਆਉਂਦੇ ਸੀ।
ਹੂੰ। ਹੂੰ।
ਕਿਸੇ ਵੇਲੇ ਤਾਂ ਮੁੰਡੇ ਰਿਜੈਕਟ ਕਰ। ਇੱਕ ਵਾਰੀ ਮੇਰਾ ਰਿਸ਼ਤਾ ਹੋਇਆ, ਮੁੰਡਾ ਮਲੇਸ਼ੀਆ ਸੀ, ਹੈ ਮੇਰੇ ਜਿੱਡਾ ਹੀ, ਤੇ ਉਹਨੇ ਇਹ ਕਹਿ ਕੇ ਰਿਜੈਕਟ ਕਰਤਾ ਕਿ ਕੁੜੀ ਮੈਨੂੰ ਲੰਬੀ ਚਾਹੀਦੀ ਹੈ।
ਹੂੰ। ਹੂੰ। ਅੱਛਾ ਅੱਛਾ।
ਉਦੋਂ ਥੋੜ੍ਹਾ ਮਨ ਨੂੰ ਬੜਾ ਦੁੱਖ ਹੋਇਆ ਕਿ ਆਕਾਸ਼, ਕਿ ਮੈਂ ਰੱਬ ਨੂੰ ਕੋਸਦੀ ਹੁੰਦੀ ਹਾਂ ਕਿ ਹਾਏ ਰੱਬਾ, ਜੇ ਥੋੜ੍ਹਾ ਇੰਨੇ ਇੰਨੇ ਲੰਬੇ ਬਣਾ ਛੱਡਿਆ, ਜੇ ਮੈਨੂੰ ਥੋੜ੍ਹੀ ਲੰਬੀ ਕਰ ਦਿੰਦਾ ਤੇ ਮੇਰੇ ਮਾਂ ਪਿਓ ਦੇ ਸਿਰ ਤੋਂ ਮੇਰਾ ਬੋਝ ਉਤਰ ਜਾਂਦਾ।
ਹੂੰ। ਹੂੰ। ਹੂੰ।
ਪਰ ਮੇਰੇ ਮਾਂ ਪਿਓ ਨੇ ਇੱਕ ਗੱਲ ਕਹਿਣੀ, ਤੂੰ ਸਾਡੇ ਲਈ ਸਾਡੇ ਤੋਂ ਬੋਝ ਨਹੀਂ ਹੈ।
ਹੂੰ, ਨਹੀਂ ਬੋਝ ਕਾਹਦਾ ਹੁੰਦਾ, ਰੱਬ ਨੇ ਸੰਜੋਗ ਲਿਖੇ ਹੁੰਦੇ ਆ।
ਹਾਂਜੀ ਹਾਂਜੀ।
ਹਾਂ, ਤੇ ਬਾਕੀ ਮਲੇਸ਼ੀਆ ਵਾਲੇ ਨੂੰ ਇਹ ਸੁਣਾ ਵਾ ਵੀ ਜੇ ਕਿਤੇ ਅਮਰਜੀਤ ਸਾਡੀ ਲੰਬੀ ਹੋ ਜਾਂਦੀ ਨਾ, ਤਾਂ ਕਰਨਾ ਹੀ ਤੇਰੇ ਨਾਲ ਵੀ ਹੈ ਨਹੀਂ ਸੀਗਾ, ਆਪਾਂ ਵੀ ਲੰਮਾ ਹੀ ਮੁੰਡਾ ਲੱਭਣਾ ਸੀਗਾ,
ਹੂੰ। ਹਾਂ, ਸਹੀ ਹੈ।
ਤੇ
ਹਨਾ।
ਹਾਂ।
ਇੱਦਾਂ ਮਤਲਬ ਕਿ ਜਦੋਂ ਜਿਸ ਦੀ ਨਾ ਹੋਣੀ ਥੋੜ੍ਹਾ ਮੈਨੂੰ ਤੇ ਚਲੋ ਹੁੰਦਾ ਸੀ, ਮੇਰੇ ਮੰਮੀ ਡੈਡੀ ਨੂੰ ਬੜਾ ਹੁੰਦਾ ਸੀ ਕਿ ਕਿਤੇ ਸਾਡੀ ਕੁੜੀ ਸਾਡੀ ਮਤਲਬ ਕਿ ਸਾਡੇ ਸਿਰ 'ਤੇ ਨਾ ਰਹਿ ਜੇ।
ਹਾਂ। ਹੂੰ। ਹਾਂ।
ਭਰਜਾਈਆਂ ਭਰਾ ਬਹੁਤ ਕਰਦੇ ਆ, ਹੁਣ ਵੀ ਮਤਲਬ ਕਿ ਬੜਾ ਕਰਦੇ ਆ, ਪਰ ਜਦੋਂ ਇੱਕ ਇਨਸਾਨ ਨੂੰ ਪਤਾ ਹੁੰਦਾ ਕਿ ਜਦੋਂ ਉਹਦਾ ਰਿਸ਼ਤਾ ਟੁੱਟਦਾ ਵਾ ਤੇ ਕੀ ਬੀਤਦੀ ਆ।
ਹਾਂਜੀ। ਹੂੰ। ਆ ਸ਼ੁਦੈਣ ਨਾ ਹੋਏ ਤੇ।
ਰੌਣਕ ਤਾਂ ਡਰ।
ਮੇਰਾ ਤੇ ਆਪ ਵੀਡੀਓ ਦੇ ਵਿੱਚ ਰਿਸ਼ਤਾ ਟੁੱਟ ਗਿਆ, ਮੈਨੂੰ ਤੇ ਆਪ ਬੜਾ ਦੁੱਖ ਹੋਣ ਡਿਆ ਈ ਓ।
ਨਹੀਂ, ਬਹੁਤ ਦੁੱਖ ਲੱਗਦਾ ਵਾ, ਕਿਉਂਕਿ ਅਸਲ 'ਚ ਮੈਨੂੰ ਪਤਾ ਜੋ ਮੇਰੇ ਦਿਲ 'ਤੇ ਬੀਤਦੀ ਹੁੰਦੀ।
ਹਾਂ, ਨਹੀਂ ਉਹ ਤੇ ਹੈ ਹੀ ਆ।
ਹੂੰ।
ਫਿਰ ਮੰਮੀ ਪਾਪਾ ਨੇ ਜਦੋਂ ਰਾਤ ਨੂੰ ਮਤਲਬ ਕਿ ਉਹਨਾਂ ਮੇਰੇ ਸਾਹਮਣੇ ਕਦੀ ਨਹੀਂ ਜਤਾਇਆ ਕਿ ਉਹਨਾਂ ਨੂੰ ਟੈਨਸ਼ਨ ਹੁੰਦੀ ਤੇਰੇ ਵਿਆਹ ਦੀ, ਪਰ ਮੈਨੂੰ ਪਤਾ ਲੱਗਦਾ ਸੀ ਕਿ ਉਹਨਾਂ ਨੂੰ ਟੈਨਸ਼ਨ ਹੁੰਦੀ ਆ।
ਹੂੰ। ਹਾਂ, ਹਰ ਇੱਕ ਮਾਂ ਪਿਓ ਨੂੰ ਹੁੰਦੀ ਆ ਮੱਝੀ, ਤੇ
ਹਾਂਜੀ
ਹੂੰ।
ਇਹ ਨਹੀਂ ਵੀ ਇਕੱਲੇ ਤੇਰੇ ਨੂੰ, ਭਾਵੇਂ ਕੋਈ ਉਹ ਲੰਬਾ ਵੀ ਆ, ਜਿੱਦਾਂ ਦਾ ਮਰਜ਼ੀ ਆ, ਧੀਆਂ ਦੇ ਮਾਂ ਪਿਓ ਨੂੰ ਟੈਨਸ਼ਨ ਹੁੰਦੀ ਹੁੰਦੀ ਆ ਕਿ ਪਤਾ ਨਹੀਂ ਅਗਲਾ ਕਿੱਦਾਂ ਦਾ ਮਿਲ ਜਾਣਾ ਵਾ,
ਹੂੰ।
ਹਾਂਜੀ
ਕਿੱਦਾਂ ਦਾ ਨਹੀਂ। ਜਦੋਂ ਧੀ ਦਾ ਰਿਸ਼ਤਾ ਜੋੜਦੇ ਆ ਨਾ, ਉਹ ਹੱਥ ਜੋੜ ਕੇ ਖੜੇ ਹੁੰਦੇ ਆ ਅੱਗੇ
ਹਾਂਜੀ।
ਹੂੰ, ਸਹੀ ਹੈ।
ਕਿ ਸਾਡੀ ਹਨਾ ਵੀ ਵੀ ਧੀ ਹੁਣ ਆਪਾਂ ਤੁਹਾਨੂੰ ਦੇਣ ਲੱਗੇ, ਇਹਨੂੰ ਫੁੱਲਾਂ ਵਾਂਗੂ ਰੱਖਿਓ, ਤੇ ਅੱਗੇ ਅਗਲੇ ਨੇ ਫੁੱਲਾਂ ਵਾਂਗੂ ਰੱਖਣਾ ਵਾ ਕਿ ਕੀ ਕਰਨਾ ਵਾ ਉਹਦੇ ਨਾਲ,
ਨਹੀਂ, ਕੁੜੀ
ਹੂੰ।
ਅਗਲੇ ਤੇ ਹਾਂ ਡਿਪੈਂਡ ਆ।
ਕਿਸਮਤ ਤੇ ਡਿਪੈਂਡ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨਾਲ ਮੇਰੀ ਮਤਲਬ ਵੀ ਮੈਰਿਜ, ਜਦੋਂ ਇਹਨਾਂ ਨਾਲ ਰਿਸ਼ਤਾ ਹੋਣਾ ਸੀਗਾ, ਤੇ ਉਦੋਂ ਵੀ ਸਾਰੇ ਕਹੀ ਜਾਣ ਨਹੀਂ ਤੇਰਾ ਹੋ ਜਾਣਾ, ਫਿਰ ਵੀ ਮੇਰੇ ਮਨ 'ਚ ਡਰ ਸੀਗਾ ਕਿ ਨਹੀਂ, ਮਤਲਬ ਵੀ ਇੰਨੇ ਰਿਸ਼ਤੇ ਟੁੱਟ ਗਏ ਆ ਤੇ ਇਹ ਵੀ ਟੁੱਟ ਜਾਣਾ ਵਾ।
ਹੂੰ। ਹਾਂ। ਹੂੰ।
ਤੇ ਫਿਰ ਮੇਰਾ ਇੱਕ ਵੀਰਾ ਇਸ ਟਾਈਮ ਤੇ ਬਾਹਰ ਆ, ਤੇ ਸੁਖਦੀਪ ਵੀਰਾ, ਉਹਨੇ ਕਿਹਾ ਕਿ ਨਹੀਂ ਨਹੀਂ ਅਮਰ, ਤੇਰਾ ਰਿਸ਼ਤਾ ਹੋ ਜਾਣਾ ਵਾ।
ਹੂੰ। ਹੂੰ।
ਬੜਾ ਮੈਨੂੰ ਮਤਲਬ ਵੀ ਬਹੁਤ ਕਿਹਾ।
ਹੂੰ।
ਮੇਰੇ ਮਨ 'ਚ ਇਹੀ ਡਰ ਕਿ ਨਹੀਂ, ਇਹ ਵੀ ਰਿਸ਼ਤਾ ਟੁੱਟ ਜਾਣਾ ਵਾ, ਇੰਨੇ ਟੁੱਟ ਗਏ ਵੀ ਟੁੱਟ ਜਾਣਾ। ਫਿਰ ਚਲੋ ਕਹਿੰਦੇ ਨੇ ਜਿੱਦਾਂ ਪਰਮਾਤਮਾ ਨੇ ਸੰਜੋਗ ਲਿਖੇ, ਇਹਨਾਂ ਨਾਲ ਮੇਰਾ ਰਿਸ਼ਤਾ ਹੋਇਆ।
ਹੂੰ। ਸੰਜੋਗ ਲਿਖੇ। ਹਾਂ, ਉਹ ਜਿਹੜਾ ਗਾਣਾ ਢੁਕਦਾ ਲਿਖੇ ਸੀ ਸੰਜੋਗ ਰੱਬ
ਤੇ ਫਿਰ
ਹਾਂ, ਸਹੀ ਹੈ।
ਨੇ।
ਤੇ ਫਿਰ ਇਹ ਮੇਰੀ ਜ਼ਿੰਦਗੀ ਵਿੱਚ ਆਏ, ਤੇ ਜਦੋਂ ਫਿਰ ਇਹਨਾਂ ਨਾਲ ਮਤਲਬ ਵੀ ਮਿਲਾਪ ਹੋਇਆ, ਬਹੁਤ ਵਧੀਆ ਲੱਗਾ।
ਹਾਂ। ਹੂੰ।
ਜਦੋਂ ਇਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਮਤਲਬ ਵੀ ਕੁੜੀ ਪਸੰਦ ਆ, ਤੇ ਫਿਰ ਮੈਨੂੰ ਮਤਲਬ ਵੀ ਮੈਂ ਆਪਣੇ ਜਿਹੜੇ ਬਾਬਾ ਜੀ ਨੂੰ ਮੰਨਦੀ, ਬਾਬਾ ਦੀਪ ਸਿੰਘ ਜੀ ਨੂੰ, ਮੈਂ ਕੁਆਰੀ ਹੁੰਦੀ ਵੀ ਉੱਥੇ ਹੀ ਜਾਂਦੀ ਹਾਂ, ਹੁਣ ਵੀ ਇੱਥੇ ਜਾਂਦੀ, ਮੈਨੂੰ ਸਭ ਕੁਝ ਉੱਥੇ ਹੀ ਮਿਲਿਆ ਵਾ।
ਹੂੰ। ਹੂੰ। ਹੂੰ।
ਤੇ ਮੇਰਾ ਤੁਹਾਡੇ ਨਾਲ ਮਿਲਾਪ ਹੋਇਆ, ਉਹ ਵੀ ਉਹਨਾਂ ਨੇ ਕਰਵਾਇਆ ਵਾ।
ਹਾਂਜੀ।
ਇਹ ਪਰਮਾਤਮਾ ਨੇ ਲਿਖਿਆ ਹੁੰਦਾ ਵਾ ਵੀ
ਹਾਂਜੀ।
ਹੂੰ ਸਹੀ।
ਕਿਹੜੇ ਇਨਸਾਨ ਨੇ ਕਿਹੜੇ ਵੇਲੇ ਮਿਲਣਾ ਵਾ, ਤੇ ਟਾਈਮ ਟਾਈਮ ਦੇ ਨਾਲ ਮਿਲਦਾ ਜਾਂਦਾ ਵਾ।
ਹੂੰ
ਪਰ ਇਹ ਆ ਕਿ ਆਪਾਂ ਲੋਕੀ ਕਾਹਲੇ ਪੈ ਜਾਂਦੇ ਆ ਹਰ
ਹੂੰ
ਹਾਂਜੀ।
ਇੱਕ ਚੀਜ਼ ਨੂੰ ਲੈ ਕੇ। ਹੁਣ ਵੇਖ ਲਾ ਭਾਵੇਂ ਲੇਟ ਹੀ ਮਿਲਿਆ, ਹੁਣ ਜੇ ਹੋਰ ਕੋਈ ਹੁੰਦਾ ਤੇ ਉਹ ਜੋਬਨ ਜਿੰਨਾ ਚੰਗਾ ਤੇ
ਹਾਂਜੀ।
ਹੂੰ।
ਨਹੀਂ ਹੋਣਾ।
ਨਹੀਂ ਹੋਣਾ, ਤੇ ਜੋਬਨ ਨੂੰ ਤੇਰੇ ਜਿੰਨੀ ਚੰਗੀ ਨਹੀਂ ਮਿਲਣੀ, ਹਨਾ?
ਨਹੀਂ ਨਹੀਂ। ਮਤਲਬ ਕਿ ਅਸੀਂ ਇਹ ਵੀ ਮੈਨੂੰ ਬਹੁਤ ਪਿਆਰ ਕਰਦੇ ਆ, ਮੈਂ ਇਹਨਾਂ ਨੂੰ ਬਹੁਤ ਪਿਆਰ ਕਰਦੀ ਆ।
ਹਮ, ਹਾਂ, ਤਾਂ ਹੀ ਤੇ ਨੰਬਰ ਸੇਵ ਕੀਤਾ ਵਾ ਜੋਬਨ ਮਿੱਠੀ। ਨਹੀਂ, ਬੜੇ ਵਧੀਆ ਵਾ ਦੋਵੇਂ ਜਣੇ, ਆਪਸ ਵਿੱਚ ਲੜ ਵੀ ਲੈਂਦੇ ਆ। ਜਦੋਂ ਇਹ ਲੜਦੇ ਨਿੱਕੇ ਨਿੱਕੇ ਵੇਖਣ ਦਾ ਬੜਾ ਮਜ਼ਾ ਆਉਂਦਾ ਕਿ ਇਹ ਵੀ ਲੜਨ ਡੇ ਆ, ਆਪਾਂ ਤੇ ਚੱਲ ਲੜਦੇ ਹੀ ਲੜਦੇ ਆ।
ਤੇ ਕਈ ਇਨਸਾਨ ਮੈਨੂੰ ਕੁਐਸਚਨ ਪੁੱਟ ਕਰਦੇ ਆ ਕਿ ਤੁਸੀਂ ਆਪਸ ਵਿੱਚ ਲੜਦੇ ਹੁੰਦੇ ਜਦੋਂ ਕਿਤੇ ਜਾਈਦਾ, ਮਤਲਬ ਕਿ ਜਿੱਦਾਂ ਗੁਰਦੁਆਰੇ ਜਾਓ ਜਾਂ ਕਿਤੇ ਘੁੰਮਣ ਜਾਓ, ਤੇ ਕਹਿਣਗੇ ਤੁਸੀਂ ਲੜਦੇ ਵੀ ਜਦੋਂ ਨੂੰ।
ਹਾਂ ਹਾਂ। ਹਮ।
ਮੈਂ ਹੱਸ ਕੇ ਕਹਿੰਦੀ ਲੜਾਈ ਕਿਹਦੇ ਵਿੱਚ ਨਹੀਂ ਹੁੰਦੀ।
ਕਹਿ ਘਰ ਵਾਲੀ ਭਾਵੇਂ ਨਿੱਕੀ ਹੋਵੇ ਭਾਵੇਂ ਵੱਡੀ ਹੋਵੇ, ਲੜਾਈ ਬਰਾਬਰ ਦੀ ਹੁੰਦੀ।
ਹੂੰ। ਲੜਾਈ ਹਰ ਇੱਕ ਇਨਸਾਨ 'ਚ ਹੁੰਦੀ ਹੈ।
ਹਾਂ। ਤੇ ਨਹੀਂ, ਬੜਾ ਵਧੀਆ ਲੱਗਾ ਤੁਹਾਨੂੰ ਵੀ ਤੁਸੀਂ ਸਾਡੀ ਟੀਮ ਦੇ ਵਿੱਚ ਆਏ, ਸਾਨੂੰ ਰੌਣਕ ਜਿਹੀ ਲੱਗਦੀ ਆ
ਹੂੰ
ਹਾਂਜੀ।
ਤੇ ਬਹੁਤ ਹੀ ਵਧੀਆ ਲੱਗਦਾ, ਬੜਾ ਵਧੀਆ ਟਾਈਮ ਲੰਘ ਜਾਂਦਾ ਆ। ਜਿੱਦਾਂ ਆਪਾਂ ਕਈ ਵਾਰੀ ਬਲੂਪਰਸ ਪਾਉਂਦੇ ਆ ਤੇ ਭੈਣ ਭਰਾ ਵੇਖ ਕੇ ਉਹਨਾਂ ਨੂੰ ਬੜਾ ਹੁੰਦਾ ਵਾ, ਹਾਏ ਕਿੰਨੇ ਤੁਸੀਂ ਮੌਜ ਮਸਤੀ ਜੀ ਕਰਨ ਡੇ ਸੀਗੇ,
ਹੂੰ।
ਹਾਂਜੀ।
ਹਾਸੇ ਖੇਡੇ, ਵੀ ਅੱਜ ਕੱਲ੍ਹ ਨਹੀਂ ਤੇ ਟੈਨਸ਼ਨ ਹੀ ਰਹਿ ਗਈ, ਸਟ੍ਰੈਸ ਬਹੁਤ ਜ਼ਿਆਦਾ ਵਾ ਹਨਾ
ਹਾਂਜੀ।
ਸਹੀ ਸਹੀ।
ਆਪਣੀ ਲਾਈਫ ਨੂੰ ਲੈ ਕੇ।
ਬਹੁਤ।
ਜੇ ਆਪਾਂ ਵੀ ਅਸੀਂ ਵੀ ਤੇ ਆਮ ਇਨਸਾਨ ਹੀ ਆ, ਜਦੋਂ ਆਪਣੀ ਜ਼ਿੰਦਗੀ ਦੀ ਕੋਈ ਨਾ ਕੋਈ ਟੈਨਸ਼ਨ ਲੈ ਲਈ ਤੇ
ਹੂੰ
ਹਾਂਜੀ। ਹਾਂਜੀ।
ਕਿੰਨੀ ਟੈਨਸ਼ਨ ਹੋ ਜਾਂਦੀ ਆ।
ਹਾਂਜੀ, ਮੈਨੂੰ ਰਾਤ ਨੀਂਦ ਨਹੀਂ ਆਉਂਦੀ।
ਹਾਂ, ਕਈ ਵਾਰੀ ਮਤਲਬ ਬੋਲਣ ਨੂੰ ਜੀ ਨਾ ਕਰੂਗਾ, ਹੱਸਣ ਨੂੰ ਜੀ ਨਾ ਕਰੂਗਾ।
ਹਾਂਜੀ।
ਹੂੰ
ਇਹ ਆ ਕਿ ਇਹ ਜਿਹੜੇ ਬਲੂਪਰਸ ਵਗੈਰਾ ਵਾ ਜਾਂ ਵੀਡੀਓ ਵਗੈਰਾ ਵਾ, ਇਹ ਇੱਦਾਂ ਲੱਗਦਾ ਵੀ ਜਿੱਦਾਂ ਅਸੀਂ ਕਿਸੇ ਗੁਆਂਢੀਆਂ ਦੇ ਘਰੇ ਝਾਤੀ ਮਾਰਨ ਡੇ ਆ, ਤੇ ਜੇ ਉਹ ਆਪਾਂ ਖੁਸ਼ ਹੋਣ ਡੇ ਆ ਤੇ ਨਾਲ ਜਿਹੜਾ ਭੈਣ ਭਰਾ ਦਾ ਹੱਥ 'ਚ ਫੋਨ ਹੁੰਦਾ ਵਾ ਵੇਖਣ ਡਿਆ
ਹੂੰ
ਹਾਂਜੀ।
ਹੁੰਦਾ, ਉਹ ਆਟੋਮੈਟਿਕਲੀ ਖੁਸ਼ ਹੋ ਜਾਂਦਾ ਆ।
ਹਾਂਜੀ। ਹਾਂਜੀ।
ਤੇ ਉਹਨਾਂ ਵਾਸਤੇ ਹੀ ਆਪਾਂ ਵੀ ਜਿਹੜੇ ਉਹ ਵੀਡੀਓ ਤੇ ਟੇਕ ਵੀ ਲਏ ਹੁੰਦੇ ਆ, ਹਾਸਾ ਖੇਡਾ ਪਿਆ ਹੁੰਦਾ ਵਾ, ਉਹ ਵੀ ਕੱਢ ਕੇ ਰੱਖੀਦੇ ਆ ਵੀ ਚਲੋ
ਹਾਂਜੀ।
ਹੂੰ।
ਜੇ ਆਪਾਂ ਹੱਸੇ ਆ ਤੇ ਸਾਨੂੰ ਵੇਖ ਕੇ ਕੋਈ ਭੈਣ ਭਰਾ ਵੀ ਹੱਸ ਲੂਗਾ ਹਨਾ।
ਹਾਂਜੀ।
ਹਾਂ ਸਹੀ।
ਹਾਸਾ ਬਹੁਤ ਜ਼ਰੂਰੀ ਆ ਅੱਜ ਕੱਲ੍ਹ ਜ਼ਿੰਦਗੀ ਦੇ ਵਿੱਚ।
ਚਾਹੀਦਾ ਸਹੀ।
ਤੇ ਹੋਰ ਅਮਰਜੀਤ, ਜਿੱਦਾਂ ਮਤਲਬ ਵਿਆਹ ਤੋਂ ਬਾਅਦ ਆ ਨੌ ਸੱਸ ਦੀ ਬੜੀ ਖੜਕਦੀ ਆ, ਤੇ ਤੁਹਾਡੇ ਮਾਮਲੇ 'ਚ ਕਿੱਦਾਂ ਵਾ?
ਹਾਂ, ਸਾਡੀ ਵੀ ਖੜਕ ਜਾਂਦੀ, ਝੂਠ ਨਹੀਂ ਮਾਰਨਾ।
ਹਾਂ
ਕੇਵਲ ਤੁਹਾਨੂੰ ਪਤਾ ਲੜਾਈ ਹਰ ਘਰ 'ਚ ਹੁੰਦੀ ਹੈ, ਸਾਡੇ ਘਰ 'ਚ ਵੀ ਹੋ ਜਾਂਦੀ, ਮੇਰੀ ਤੇ ਮੇਰੀ ਮੰਮੀ ਦੀ।
ਹਾਂ।
ਪਰ ਸਾਡਾ ਮਿੰਟ ਨਹੀਂ ਲੰਘਦਾ।
ਹੂੰ
ਜੇ ਮੈਂ ਨਹੀਂ ਕਵਾਇਆ ਤਾਂ ਮੰਮੀ ਨੇ ਕਵਾਉਣਾ,
ਹੂੰ।
ਹੂੰ।
ਜੇ ਮੰਮੀ ਨੇ ਨਹੀਂ ਕਵਾਇਆ ਤਾਂ ਮੈਂ ਕਵਾ।
ਅੱਛਾ, ਤੇ ਲੜਾਈ ਹੁੰਦੀ ਕਿਹੜੀ ਗੱਲ ਤੋਂ ਆ?
ਲੜਾਈ ਹੁੰਦੀ। ਲੜਾਈ ਬਸ ਏਦਾਂ ਹੀ, ਕਿਸੇ ਵੇਲੇ ਭਾਂਡੇ ਮਾਂਜੇ ਹੋਣਗੇ, ਕਿਸੇ ਵੇਲੇ ਮੰਮੀ ਨੇ ਨਾ ਮਾਂਜਣੇ ਤੇ ਮੈਂ ਨਹੀਂ ਮਾਂਜੇ ਤੇ ਤਾਂ ਵੀ ਹੋ ਜਾਂਦੀ ਹੈ।
ਲੜਾਈ ਲੜਾਈ ਤੇ ਕਹਿ ਹੋ ਜਾਂਦੀ ਜੇ ਕੌਲੀ ਇੱਧਰ ਰੱਖਦੀ ਤੇ ਮੰਮੀ ਨੇ ਕਹਿਣਾ ਇੱਧਰ ਰੱਖਣੀ
ਹਾਂ
ਹਾਂ,
ਆ, ਜੇ ਇੱਧਰ ਰੱਖਦੀ ਤੇ ਉਹਨੇ ਕਹਿਣਾ ਇੱਧਰ ਰੱਖਣੀ ਆ, ਡੱਬਿਆਂ ਤੋਂ ਹੋ ਜਾਂਦੀ ਆ।
ਇੱਧਰ ਰੱਖਣੀ ਆ। ਤੇ ਜਾਂ ਸਾਡੀ ਲੜਾਈ ਪਤਾ ਕੀ ਗੱਲ ਦੀ ਹੁੰਦੀ ਆ, ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਤੇ ਸਾਡੀ ਮੰਮੀ ਨੂੰ ਇਹ ਹੁੰਦਾ ਕਿ ਇਹ ਹੁਣ ਚੱਲੇ ਤੇ ਨਾ ਹੀ ਜਾਣ।
ਹੂੰ
ਖਾਸ ਕਰ ਲੜਾਈ ਇੱਥੋਂ ਵੀ ਹੋ ਜਾਂਦੀ ਆ ਸਾਡੇ ਘਰ।
ਹੂੰ ਹੂੰ।
ਤੇ ਜਾਂ ਫਿਰ ਏਦਾਂ ਵਾ, ਜੇ ਮੈਂ ਕੰਮ ਕੀਤਾ ਤੇ ਮੰਮੀ ਨੇ ਮਗਰ ਖਲਾਰਾ ਪਾਉਣ ਡਿਆ ਆਪਣਾ, ਫਿਰ ਵੀ ਸਾਡੀ ਲੜਾਈ ਹੋ ਜਾਂਦੀ ਹੈ ਕਿ ਮੈਂ ਹੁਣੇ ਹਲੇ ਮੰਮੀ ਕਰਕੇ ਹਟੀ ਤੇ ਤੁਸੀਂ ਕਿੱਦਾਂ ਕਰਨ ਡਏ, ਤੁਸੀਂ ਖਲਾਰਾ ਪਾ ਤਾ।
ਹੂੰ ਹੂੰ।
ਇਸੇ ਗੱਲ ਤੋਂ ਮੰਮੀ ਨੇ ਬੋਲਣ ਲੱਗ ਪੈਣਾ, ਫਿਰ ਮੈਂ ਬੋਲ ਪੈਂਦੀ ਹਾਂ।
ਤਾਂ ਹੀ ਫਿਰ ਜੋਬਨ ਕਹਿੰਦਾ ਮੁਸੀਬਤ ਭਾਵੇਂ ਨਿੱਕੀ ਹੋਵੇ ਤੇ ਭਾਵੇਂ ਵੱਡੀ ਹੋਵੇ, ਹੈਗੀ ਮੁਸੀਬਤ ਹੀ ਆ।
ਹਾਂ, ਮੁਸੀਬਤ ਮੁਸੀਬਤ ਹੀ ਹੈ।
ਪਰ ਡੈਡੀ ਸਾਡਾ ਅਹ, ਡੈ- ਜਿਹੜਾ ਸਹੁਰਾ ਮੇਰਾ, ਉਹ ਵੀ ਸਾਧ ਬੰਦਾ ਵਾ।
ਹੂੰ ਹੂੰ ਹੂੰ
ਉਹ ਸਾਧ ਬੰਦਾ, ਉਹ ਨੀ ਮੈਨੂੰ ਕੁਛ ਵੀ ਕਹਿੰਦਾ।
ਹਮ, ਉਹ ਨੀ ਲੜਦਾ, ਉਹ ਡਰਦਾ ਹੋਣਾ ਵਾ ਇਹਨੂੰ ਕੁੜੀ ਨੂੰ ਜੇ ਦਬਕਾ ਵੀ ਮਾਰਦਾ ਤੇ ਐਵੇਂ ਫਿਰ।
ਨਾ ਨਾ, ਉਹ ਮੰਮੀ ਨਾਲ ਲੜ ਪੈਂਦੇ, ਮੇਰੇ ਨਾਲ ਨੀ ਕਦੀ ਲੜਿਆ। ਮੈਂ ਝੂਠ ਨੀ ਮਾਰਨਾ, ਕਿਉਂ ਨੀ ਮੈਨੇ ਕਦੀ ਲੜਿਆ।
ਹਮ ਮਾਵਾਂ ਵੀ ਜਿਹੜੀਆਂ ਸੱਸਾਂ ਵਾ ਨਾ, ਉਹ ਵੀ ਜਾਣ ਕੇ ਥੋੜਾ ਲੜਦੀਆਂ ਵਾ, ਬਾਕੀ ਆਪਣੀ ਮਾਵਾਂ ਨਾਲ ਵੀ ਤਾਂ ਆਪਾਂ ਲੜ ਹੀ ਪੈਂਦੇ ਆ, ਹਨਾ।
ਕਿਤੇ ਉੱਚੀ ਹਮ, ਲੜਦੇ ਆ, ਮੈਂ ਲੜਦੀ ਰਹੀ ਆ, ਮੈਂ ਝੂਠ ਨਹੀਂ ਮਾਰਨਾ ਬਈ।
ਹਮ ਨਾ ਤੇ ਹੋਰ ਮੈਨੂੰ ਮੈਂ ਮੈਂ ਤੇ ਆਪਣੀ ਗੱਲ ਦੱਸਾਂ ਨਾ, ਮੈਨੂੰ ਕਿਸੇ ਤੇ ਗੁੱਸਾ ਆ ਗਿਆ, ਭਾਵੇਂ ਤੇਰੇ ਤੇ ਗੁੱਸਾ ਆ ਗਿਆ ਨਾ, ਮੈਂ ਤੇਰੇ ਤੇ ਨਹੀਂ ਕੱਢਣਾ।
ਇਹ 'ਚ ਵੀ ਮੈਂ ਝੂਠ ਨਹੀਂ ਮਾਰਦੀ, ਮੈਂ ਆਪਣੀ ਮੰਮੀ ਨਾਲ ਹੁਣ ਵੀ ਜੇ ਜਾਵਾਂ ਨਾ। ਹਮ,
ਜੇ ਮੇਰੀ ਮੰਮੀ ਦਾ ਫੋਨ ਆ ਗਿਆ, ਮੈਂ ਉਹਨੂੰ ਖਿੱਚ ਕੇ ਪੈ ਜਾਣਾ। ਜੇ ਮੈਂ ਉਹਨੂੰ ਫਿਰ ਪਤਾ ਲੱਗ ਜਾਂਦਾ ਵੀ ਇਹਨੇ ਬਸ ਗੁੱਸਾ ਮੇਰੇ ਤੇ ਕੱਢਣਾ ਹੁੰਦਾ ਵਾ, ਵੀ ਮੈਂ ਤੈਨੂੰ ਫੋਨ ਕਰਕੇ ਐਵੇਂ ਪਛਤਾਉਂਦੀ ਆ।
ਹੂੰ ਹੂੰ
ਸਹੀ ਗੱਲ ਹੈ।
ਏਦਾਂ ਦਾ ਵਾ, ਕਿਉਂਕਿ ਜ- ਜਿਹਨੂੰ ਮੂੰਹ ਤੇ ਜਵਾਬ ਦੇਣਾ ਉਹਨੂੰ ਉਹਦੇ ਕੋਲ ਉਹਨੂੰ ਦਿੱਤਾ ਨਹੀਂ ਜਾਂਦਾ।
ਹੂੰ
ਹਾਂਜੀ, ਨਹੀਂ ਦਿੱਤਾ।
ਤੇ ਫਿਰ ਇੱਕ ਹੁੰਦਾ ਵਾ ਵੀ ਇੱਕ ਸਿਰਫ ਮਾਂ ਹੀ ਆ ਜਿਹਨੇ ਆ ਨਾ ਗੁੱਸਾ ਨਹੀਂ ਕਰਨਾ।
ਹਾਂਜੀ।
ਸਹੀ।
ਤੇ ਜੇ ਸੱਸ ਨੂੰ ਮਾਂ ਬਣਾਓ ਤੇ ਸੱਸਾਂ ਵੀ ਮਾਵਾਂ ਵਰਗੀਆਂ ਹੀ ਆ, ਬਾਕੀ ਇਹ ਵੀ ਝਿੜਕਾਂ ਮਾਵਾਂ ਵੀ ਕਰਦੀਆਂ ਹਨਾ।
ਹਾਂਜੀ, ਨਹੀਂ ਦਿੰਦੀ ਨਹੀਂ।
ਇਹ ਆ ਵੀ ਉਦੋਂ ਆਪਾਂ ਨਿਆਣੇ ਸਮਝਦੇ ਆ ਆਪਣੇ ਆਪ ਨੂੰ ਵੀ ਸਾਡੀ ਮਾਂ ਸਮਝਾਉਂਦੀ ਆ, ਇੱਥੇ ਆਪਾਂ ਮੇਰ ਤੇਰ ਕਰ ਲੈਂਦੇ ਆ ਵੀ ਮੇਰੀ ਨੀ ਮੇਰੇ ਘਰ ਵਾਲੇ ਦੀ ਮਾਂ ਵਾ, ਇੱਥੋਂ ਬਸ ਫਰਕ ਪੈ ਜਾਂਦਾ।
ਹਾਂਜੀ। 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 ਬਾਕੀ ਇਹ ਗੱਲ ਆ ਕਿ ਮੈਂ ਆਪਣੇ ਪਿੰਡ ਵੀ ਜਾਂਦੀ ਹਾਂ ਨਾ, ਇਹ ਨਹੀਂ ਮੈਂ ਇਸੇ ਮੰਮੀ ਨਾਲ ਲੜਦੀ ਹਾਂ।
ਹੂੰ
ਮੈਂ ਦੋ ਕੁ ਦਿਨ ਰਹਿ ਪੈਣਾ ਤੇ ਤੀਜੇ ਦਿਨ ਮੈਂ ਆਪਣੀ ਮੰਮੀ ਨਾਲ ਲੜਨ ਲੱਗ ਪੈਣਾ, ਤੇ ਮੇਰੀ ਮੰਮੀ ਦਾ ਇੱਕੋ ਡਾਇਲੋਗ ਹੁੰਦਾ ਆ, ਹੁਣ ਦੋ ਦਿਨ ਰਹਿ ਲਿਆ, ਹੁਣ ਅੰਨੀ ਨਹੀਂ ਜਾਵਾਂ ਹੁਣ ਜੋਬਨ ਦੇ ਕੋਲ।
ਹੂੰ ਜੋਬਨ ਨੂੰ ਵੀ ਨਾਲ ਹੀ ਲੈ ਕੇ ਜਾਇਆ ਕਰ।
ਜੋਬਨ ਦਾ ਦਿਲ ਨਹੀਂ ਲੱਗਦਾ, ਹੁਣ ਮੈਂ ਕੀ ਕਰ ਸਕਦੀ ਹਾਂ।
ਹਾਂ। ਤੇ ਜੋਬਨ ਉਹ ਦੱਸ ਜਿਹੜੇ ਵੀ ਜਿੱਦਾਂ ਬ- ਬੱਚੇ ਵੀ ਡਰ ਪੈਂਦੇ ਹੁੰਦੇ ਤੇਰੇ ਕੋਲ?
ਬਹੁਤ ਬਹੁਤ ਮੇਲੇ ਮੱਸਿਆ ਦੇ ਬਹੁਤ ਜ਼ਿਆਦਾ ਨਾ, ਬਸ ਉਹਨਾਂ ਦਾ ਧਿਆਨ ਮੇਰੇ ਵੱਲ ਪੈਣਾ ਚਾਹੀਦਾ ਵਾ।
ਹਾਂ। ਅੱਛਾ।
ਉਹਨਾਂ ਦੇ ਮੰਮੀਆਂ ਪਿੱਛੇ ਪਿੱਛੇ ਹੁੰਦੀਆਂ, ਆਪ ਕਰੀ ਕਰੀ ਭੱਜ ਜਾਂਦੇ ਪਹਿਲਾਂ ਹੀ।
ਹਮ, ਠੀਕ ਆ।
ਹੂੰ।
ਇੱਥੇ ਵੀ ਜਿੱਦਣ ਆਇਆ ਤੇ ਗੁਰਵਰ ਨੇ ਨੀ ਫੀਲ ਕੀਤਾ ਏਦਾਂ ਹਨਾ,
ਹਾਂ, ਨਹੀਂ ਨਹੀਂ।
ਨਾ ਨਾ, ਗੁਰਵਰ ਨਹੀਂ ਡਰਿਆ।
ਗੁਰਵਰ ਬਸ ਲਾਗੇ ਲਾਗੇ ਵੇਖੇ ਵੀ ਨਿੱਕਾ ਜਿਹਾ ਵਾ ਵੀ ਮੇਰਾ ਦੋਸਤ ਆ।
ਹੂੰ
ਹੁਣ ਉਹ ਕਹਿੰਦਾ ਮੇਰਾ ਦੋਸਤ ਆ ਜੋਬਨ। ਉਹ ਫਿਰ ਏਦਾਂ ਪੁੱਛੂਗਾ ਮੰਮਾ ਦੋਸਤ ਨੀ ਆਇਆ, ਤੇ ਮੈਂ ਕਹੂੰਗੀ ਵੀ ਆਉਣਾ ਵਾ ਉਹਨੇ ਹਜੇ।
ਹੂੰ
ਤੇ ਏਦਾਂ ਸਮਰੇ Samreet ਦੀ ਅਮਰ ਨਾਲ ਬੜੀ ਬਣਦੀ ਆ, ਤੇ ਅਮਰ ਨੂੰ ਸਾਨੂੰ ਬੜਾ ਸੌਖਾ ਜਿਹਾ ਹੋ ਜਾਂਦਾ ਵਾ ਵੀ ਜਿੱਦਾਂ ਕੋਈ ਡਰੈਸ ਵਗੈਰਾ ਪਾਉਣੀ ਹੁੰਦੀ ਆ, ਉਹ ਅਸੀਂ Samreet ਦੀ ਦੇ ਦਈਦੀ ਆ ਇਹਨੂੰ, ਤੇ ਉਹ ਪਾ ਕੇ ਐ ਪਰਫੈਕਟ ਬਣ ਜਾਂਦੀ ਆ।
ਹੂੰ ਹੂੰ
ਇੰਨਾ ਕੁ ਬੜਾ ਆਪਾਂ ਨੂੰ ਸੌਖਾ ਜਿਹਾ ਹੋ ਗਿਆ ਵਾ ਕੰਮ।
ਬਾਕੀ ਇਹ ਕਿ ਆਪਣੇ ਘਰ ਵਾਲਾ ਪਿਆਰ ਮਿਲਦਾ ਸਾਨੂੰ ਇੱਥੋਂ, ਕਦੇ ਬੇਗਾਨਾ ਓਪਰਾ ਲੱਗਿਆ ਨਹੀਂ ਕਿ ਅਸੀਂ ਆਪਣੇ ਘਰ ਬੈਠੇ ਹਾਂ।
ਹੂੰ ਤੇ ਹੋਰ ਜੇ ਓਪਰਾ ਸਮਝ ਕੇ ਆਓ ਫਿਰ ਮਤਲਬ ਇੱਕ ਡਿਊਟੀ ਜੀ ਵਾਲਾ ਹਿਸਾਬ ਹੋ ਜਾਂਦਾ ਵਾ।
ਹੂੰ। ਹਾਂਜੀ। ਹਾਂਜੀ।
ਹੂੰ। ਹੋਰ ਸੁਣਾਓ ਕੋਈ ਆਪਣੀ ਲਾਈਫ ਦੇ ਕਿੱਸੇ ਜਿਹੜੇ ਭੈਣ ਭਰਾਵਾਂ ਨੂੰ ਪਤਾ ਲੱਗਣ ਤੇ ਉਹ ਵੀ ਹੱਸਣ ਅੱਗੋਂ।
ਤੇ ਇੱਕ ਵਾਰੀ ਨਾ ਮਤਲਬ ਵੀ ਨਵਾਂ ਨਵਾਂ ਸਾਡਾ ਵਿਆਹ ਹੋਇਆ, ਅਸੀਂ ਦੋਨੇ ਬਾਬੇ ਬਕਾਲੇ ਗਏ।
ਹੂੰ ਹੂੰ
ਇੱਕ ਨਿੱਕੀ ਜਿਹੀ ਕੁੜੀ ਸੀ ਤੁਹਾਡੇ ਗੁਰੂ ਵਰਗੀ ਜਿੱਡੀ, ਉਹ ਮੇਰੇ ਉਂਗਲੀ ਫੜ ਕੇ ਤੁਰੀ ਜਾਵੇ ਤੇ ਉਹਦੀ ਮੰਮਾ ਮੇਰੇ ਪਿੱਛੇ ਸੀ, ਇਹ ਮੇਰੇ ਉਹਦੇ ਤੋਂ ਪਿੱਛੇ ਸੀ।
ਹੂੰ ਹੂੰ।
ਇਹ ਜਦੋਂ ਅੱਗੇ ਆਏ ਤਾਂ ਕੁੜੀ ਵਿਚਾਰੀ ਨੇ ਰੋਣ ਡੈ ਪਈ।
ਉਹ ਬੜਾ ਉੱਚੀ ਉੱਚੀ ਰੋਵੇ ਤੇ ਉਹ ਬਾਅਦ 'ਚ ਉਹਦੀ ਮੰਮੀ ਕਹਿੰਦੀ ਵੀ ਦੀਦੀ ਇਹਨੂੰ ਕੀ ਹੋਇਆ ਵਾ, ਤੇ ਤੁਹਾਡੇ ਨਾਲ ਚੰਗੀ ਭਲੀ।
ਹਮ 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 ਹਮ
ਫਿਰ ਮੈਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਮੇਰੇ ਹਸਬੈਂਡ ਨੂੰ ਦੇਖ ਲਿਆ। ਉਹ ਬਾਅਦ 'ਚ ਉਹਨੇ ਵਿਚਾਰੀ ਨੇ ਆਪਣੀ ਕੁੜੀ ਚੁੱਕੀ, ਨਾਲ ਇਹਦਾ ਨਿੱਕਾ ਜਿਹਾ ਮੁੰਡਾ ਸੀ, ਕਹਿੰਦੀ ਐ ਮੈਂ ਹੁਣ ਕੀ ਕਰਾਂ।
ਹਮ
ਮੈਂ ਕਿਹਾ ਦੀਦੀ ਹੁਣ ਇਹ ਕਰਦੇ ਆ ਕਿ ਜੋਬਨ ਨੂੰ ਥੋੜਾ ਅੱਗੇ ਕਰ ਦਿੰਦੇ, ਮੈਂ ਚੁੱਪ ਕਰਾ ਦਿੰਦੀ ਹਾਂ।
ਹਮ ਤੇ ਇੰਨੀਆਂ ਹਾਸੇ ਖੇਡੇ ਦੀਆਂ ਗੱਲਾਂ ਤੋਂ ਬਾਅਦ ਆ ਇੱਕ ਹੋਰ ਸਵਾਲ ਵੀ ਜਿੱਦਾਂ ਜੋਬਨ ਪੈਸੇ ਚਾਹੀਦੇ ਹੁੰਦੇ ਆ ਹਨਾ, ਵੀ ਜ਼ਿੰਦਗੀ ਜਿਉਣ ਲਈ ਪੈਸਾ ਜ਼ਰੂਰੀ ਆ ਕਹਿੰਦੇ ਹਨਾ, ਕੋਈ ਵੀ ਆਪਾਂ ਕੋਈ ਚੀਜ਼ ਲੈਣੀ ਤਾਂ ਜ਼ਰੂਰੀ, ਜੇ ਕੋਈ ਆਪਾਂ ਇਲਾਜ ਹੀ ਕਰਾਉਣਾ ਆਪਣਾ ਤਾਂ ਵੀ ਜ਼ਰੂਰੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਜ਼ਰੂਰ। ਹੂੰ।
ਤੇ ਖੇਤੀਬਾੜੀ ਤੇ ਤੁਸੀਂ ਕਰਦੇ ਹੀ ਕਰਦੇ ਆ ਆਪਣੀ ਹਨਾ, ਤੇ ਉਹਦੇ ਤੋਂ ਬਿਨਾਂ ਵੀ ਤੁਹਾਨੂੰ ਪਤਾ ਵਾ ਵੀ ਖੇਤੀਬਾੜੀ ਦੀ ਜਿਹੜੀ, ਇਹ ਤੋਂ ਇਲਾਵਾ ਹੋਰ ਤੁਹਾਡਾ ਇਨਕਮ ਦਾ ਸੋਰਸ ਕੀ ਸੀਗਾ?
ਹਾਂਜੀ ਹਾਂਜੀ।
ਕੋਈ ਨੌਕਰੀ ਵਗੈਰਾ ਕਰਦੇ ਸੀਗੇ ਤੁਸੀਂ?
ਨਹੀਂ, ਨੌਕਰੀ ਦੀਦੀ ਕੀਤੀ ਨਹੀਂ, ਉਹ ਤਾਂ ਕੀਤੀ ਕੋਸ਼ਿਸ਼ ਪਰ ਨਹੀਂ ਕੰਮ ਬਣੇ।
ਹੂੰ। ਹਾਂ, ਕਿੱਦਾਂ ਤੁਸੀਂ ਇੰਟਰਵਿਊ ਵਗੈਰਾ ਦਿੱਤੀ ਸੀ ਕਿ ਜਾਂ?
ਦੀਦੀ ਗੱਲ ਇੱਦਾਂ ਸੀ, ਮੈਂ ਨਾ ਇੱਦਾਂ ਮਿਲ 'ਚ ਕੰਮ ਕੁਮ ਕਰਦਾ ਸੀ ਤੇ ਚੱਲ ਲਾਏ ਤਿੰਨ ਚਾਰ ਮਹੀਨੇ ਤੇ ਬਾਅਦ 'ਚ ਨਾ ਲੋਕੀ ਵਿੱਚੋਂ ਡੈ ਪਏ ਕਿ ਇਹ ਕੰਮ ਕੁਮ ਨਹੀਂ ਕਰਦਾ, ਤੇ ਫਿਰ ਉਹਨਾਂ ਨੇ ਕਢਾ ਤਾ ਫਿਰ ਮੈਨੂੰ।
ਹੂੰ ਹੂੰ ਹਾਂ। ਅੱਛਾ। ਅੱਛਾ ਅੱਛਾ।
ਹੂੰ, ਤੇ ਉਦੋਂ ਬਾਅਦ 'ਚ ਬਾਅਦ 'ਚ ਘਰੇ ਹੀ ਬਸ ਖੇਤੀਬਾੜੀ ਦਾ ਹੀ।
ਹਾਂ
ਤੇ ਹੁਣ ਬਾਬੇ ਦੀ ਮਿਹਰ ਨਾਲ ਚੱਲ ਤੁਹਾਡੇ ਨਾਲ ਜੁੜ ਗਏ ਆ। ਹੂੰ।
ਹਾਂ, ਚਲੋ। ਹੂੰ। ਤੇ ਅਮਰਜੀਤ, ਤੁਸੀਂ ਕੋਈ ਟਰਾਈ ਕੀਤੀ ਨੌਕਰੀ ਵਗੈਰਾ ਦੀ? ਜਿੱਦਾਂ ਹੁਣ ਤੁਸੀਂ ਕੋਰਸ ਕੀਤੇ ਆ ਦੋ, ਕੰਪਿਊਟਰ ਦਾ ਵੀ ਕੀਤਾ, ਬਿਊਟੀਸ਼ਨ ਦਾ ਵੀ ਕੀਤਾ ਵਾ, ਤੇ ਕਿਤੇ ਮਿਲੀ ਨੌਕਰੀ ਵਗੈਰਾ ਕਿ ਨਹੀਂ?
ਇੱਕ ਜਗ੍ਹਾ ਤੇ ਮਿਲੀ ਪਰ ਉਹ ਪੈਸੇ ਬੜੇ ਥੋੜ੍ਹੇ ਦਿੰਦੇ ਹੁੰਦੇ ਸੀ, ਸਿਰਫ ਹਜ਼ਾਰ ਰੁਪਈਆ ਦੇਣਾ।
ਹੂੰ
ਤੇ ਮੇਰੇ ਵੱਡੀ ਨੇ ਵੱਡੇ ਭਾਜੀ ਨੇ ਕਹਿਣਾ ਕਿ ਹਜ਼ਾਰ ਰੁਪਏ 'ਚ ਕੀ ਬਣਦਾ, ਨੌ ਸੌ ਰੁਪਇਆ ਕਿਰਾਇਆ ਲੱਗ ਜਾਂਦਾ ਸੀ ਆਉਣ ਜਾਣ ਦਾ, ਤੇ ਬਚਦਾ ਸੀਗਾ ਪਿੱਛੇ ਸੌ ਰੁਪਈਆ।
ਹੂੰ ਹੂੰ ਹਾਂ।
ਫਿਰ ਉਹਨੇ ਮੇਰੇ ਵੱਡੇ ਭਾਜੀ ਨੇ ਤੋਂ ਹੀ ਹਟਾਤਾ।
ਹੂੰ
ਫਿਰ ਅਪਲਾਈ ਕੀਤਾ ਸੀਗਾ ਬਟ ਰੱਖਦੇ ਨਹੀਂ ਛੋਟੀ ਹਾਈਟ ਕਰਕੇ। ਫਿਰ ਆਪਣੇ ਆਪ ਨੂੰ ਫੀਲ ਹੁੰਦਾ ਕਿ ਨਹੀਂ, ਮਹਾਰਾਜ ਨੇ ਗਲਤੀ ਕੀਤੀ ਸਾਡੀ ਛੋਟੀ ਹਾਈਟ ਰੱਖ ਕੇ।
ਹੂੰ ਹੂੰ
ਉਸ ਤੋਂ ਬਾਅਦ ਮਹਾਰਾਜ ਨੇ ਸਾਨੂੰ ਤੁਹਾਡੇ ਨਾਲ ਮਿਲਾਤਾ, ਬਾਬਾ ਦੀਪ ਸਿੰਘ ਜੀ।
ਹੂੰ।
ਮਤਲਬ ਕਿ ਨਿੱਕੀ ਹਾਈਟ ਕਰਕੇ ਤੁਹਾਨੂੰ ਜਿਹੜੀਆਂ ਬਹੁਤ ਮੁਸ਼ਕਲਾਂ ਆਉਂਦੀਆਂ ਆ।
ਹਾਂਜੀ ਹਾਂਜੀ, ਬਹੁਤ।
ਹੂੰ।
ਚਲ ਸਾਨੂੰ ਤਾਂ ਬਹੁਤ, ਉਹ ਤਾਂ ਲੋਕਾਂ ਨੂੰ ਵੀ ਬੜੀਆਂ ਆਉਂਦੀਆਂ ਜੀ।
ਲੋਕਾਂ ਨੂੰ ਕਿੱਦਾਂ?
ਕਿ ਲੋਕਾਂ ਨੂੰ ਇੱਦਾਂ ਕਿ ਜਦੋਂ ਨਾ ਆਪਾਂ ਰਾਹ 'ਚ ਲੰਘਦੇ ਆ ਨਾ, ਤੇ ਲੋਕਾਂ ਨੇ ਇਹ ਨਹੀਂ ਵੇਖਣਾ ਕਿ ਗਾੜੀ ਕੋਈ ਚੀਜ਼ ਆਉਂਦੀ ਨਹੀਂ ਆਉਂਦੀ, ਉਹਨਾਂ ਨੇ ਬਸ ਸਾਡੇ ਵਾਲੀ ਸਾਈਡ ਧਿਆਨ ਰੱਖਣਾ ਵਾ ਤੇ ਬੜੇ ਖੁਸ਼ ਹੋਣਾ ਵਾ।
ਹਾਂ। ਹਾਂ। ਹੂੰ। ਅੱਛਾ।
ਤੇ ਸਾਨੂੰ ਇਹੋ ਡਰ ਹੁੰਦਾ ਵੀ ਗਾੜੀ ਕੋਈ ਚੀਜ਼ 'ਚ ਵੱਜੇ ਨਾ, ਤੇ ਚੱਲ ਜੇ ਤੁਸੀਂ ਮੁਲਾਕਾਤ ਕਰਨੀ ਹੈ ਤੇ ਸਾਨੂੰ ਜਾਂ ਹੱਥ ਦੇ ਲਿਆ ਕਰੇ ਜਾਂ ਸਾਡੇ ਲਾਗੇ ਖਲੋ ਕੇ ਸਾਡੇ ਨਾਲ ਗੱਲ ਕਰ ਲਿਆ ਕਰੋ, ਕੋਈ ਗੁੱਸਾ ਨਹੀਂ ਸਾਡੇ ਨੂੰ।
ਅੱਛਾ ਅੱਛਾ। ਹਾਂ। ਹਾਂ। ਹੂੰ। ਹੂੰ। ਹਾਂ, ਮਤਲਬ ਵੀ ਉਹਦਾ- ਤੁਸੀਂ ਏਦਾਂ ਫੀਲ ਕਰਿਆ ਕਰੋ ਕਿ ਅਸੀਂ ਸਪੈਸ਼ਲ ਆ, ਰੱਬ ਨੇ ਸਾਨੂੰ ਵਧੀਆ ਬਣਾਇਆ ਵਾ ਵੀ ਜਿਹੜੇ ਅਸੀਂ ਮਤਲਬ ਪਿਆਰੇ ਲੱਗਦੇ ਆ ਤੁਸੀਂ, ਤੇ ਤਾਂ ਕਰਕੇ ਭੈਣ ਭਰਾ ਜਿਹੜੇ ਉਹ ਪਿੱਛੇ ਮੁੜ ਮੁੜ ਕੇ ਵੇਖ ਲੈਂਦੇ ਆ।
ਹੂੰ। ਸਪੈਸ਼ਲ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ
ਹਾਂਜੀ।
ਤੇ ਇਹਨਾਂ ਦੀ ਜਿਹੜੀ ਆ, ਇਹਨਾਂ ਨੂੰ ਇਹ ਵਾ ਵੀ ਸਾਨੂੰ ਤੁਹਾਡੀ ਫਿਕਰ ਵਾ ਵੀ ਤੁਸੀਂ ਸਾਨੂੰ ਮੁੜ ਮੁੜ ਕੇ ਵੇਂਹਦੇ ਹੋ ਤੇ ਅੱਗੇ ਨਾ ਕਾਹੇ ਦੇ ਵਿੱਚ ਵੱਜ ਜਿਓ ਤੇ ਨੁਕਸਾਨ ਕਰਾਓਗੇ ਆਪਣਾ, ਤੇ ਸਾਨੂੰ ਖਲੋ ਕੇ ਮਿਲ ਲਓ ਤੁਸੀਂ।
ਹੂੰ।
ਇਹ ਵੀ ਵਧੀਆ ਐਡਵਾਈਸ ਆ ਵੈਸੇ
ਹਾਂਜੀ, ਉਹ ਵਧੀਆ।
ਹਾਂਜੀ ਹਾਂਜੀ, ਨਹੀਂ ਵਧੀਆ।
ਹਨਾ। ਤੇ ਹੁਣ ਜਿੰਨੇ ਵੀ ਭੈਣ ਭਰਾ ਨੂੰ ਇਹ ਦਿਖਾਈ ਦੇਣਗੇ, ਉਹਨਾਂ ਨੇ ਇਹ ਨਹੀਂ ਵੀ ਮੁੜ ਮੁੜ ਕੇ ਵੇਖਣਾ ਤੇ ਬੁਲਾਉਣਾ ਨਹੀਂ, ਉਹਨਾਂ ਨੇ ਇਹਨਾਂ ਨੂੰ ਹੱਥ ਦੇ ਲੈਣਾ ਵਾ ਤੇ ਇਹਨਾਂ ਨੇ ਰੁਕ ਜਾਣਾ ਵਾ।
ਹਾਂ।
ਤੇ ਸੱਚ ਇਹਨਾਂ ਨੂੰ ਇਹਨਾਂ ਵੱਲ ਵਧਾਈ ਵੀ ਬਣੀ ਆ ਭਲਾ ਕਾਹਦੀ, ਇਹਨਾਂ ਨੇ ਅੱਜ ਕਢਾਈ ਆ ਸਕੂਟਰੀ, ਉਹ ਵੀ ਤਿੰਨ ਟਾਇਰਾਂ ਵਾਲੀ ਤੇ ਬੜੀ ਪਿਆਰੀ ਆ।
ਹਾਂਜੀ। ਹਾਂਜੀ।
ਉਹਦੀ ਵੀ ਵਿੱਚ ਫੋਟੋ ਐਡ ਕਰਾਂਗੇ ਅਸੀਂ ਤੁਹਾਨੂੰ ਦਿਖਾਉਣ ਵਾਸਤੇ। ਤੇ ਹੁਣ ਉਹ ਇਹ ਆਪਣੇ ਆਪਣੇ ਆਪ ਹੀ ਆਇਆ ਕਰਨਗੇ। ਪਹਿਲਾਂ ਇਹਨਾਂ ਨੂੰ ਛੱਡਣ ਵੀ ਆਉਣਾ ਪੈਂਦਾ ਸੀ, ਲੈਣ ਵੀ ਆਉਣਾ ਪੈਂਦਾ ਸੀਗਾ।
ਹਾਂਜੀ।
ਤੇ ਉਹ ਜਿਹੜਾ ਜੋਬਨ ਦਾ ਭਰਾ ਸੀਗਾ ਨਾ, ਉਹਦੀ ਵੀ ਬੜੀ ਤਪੱਸਿਆ ਵਾ ਵੀ ਉਹਨੂੰ ਛੱਡਣ ਵੀ ਆਉਣਾ ਤੇ ਲੈਣ ਵੀ ਆਉਣਾ। ਨਹੀਂ ਤੇ ਭਰਾ ਜਿਹੜੇ ਜੋਬਨ ਉਹ ਕਈ ਵਾਰੀ ਸਰੀਕੇ ਦਾ
ਹਾਂਜੀ ਹਾਂਜੀ ਕੋਈ
ਹਾਂਜੀ
ਕੰਮ ਨਿਭਾ ਦਿੰਦੇ ਆ ਹਨਾ।
ਹੂੰ ਹੂੰ।
ਹਾਂਜੀ, ਨਹੀਂ ਬਹੁਤ ਕਰਦਾ ਸਾਡੇ ਨਾਲ।
ਵੀ ਹਾਂ, ਉਹ ਬਹੁਤ ਕਰਦਾ ਆ। ਜਿੰਨਾ ਕੁ ਅਸੀਂ ਉਹਨੂੰ ਵੇਖਿਆ ਵਾ ਨਾ, ਉਹ ਅੱਜ ਵੀ ਉਹਨੂੰ ਹੁੰਦਾ ਵਾ ਕਿ ਨਹੀਂ, ਇਹ ਮੇਰੀ ਜ਼ਿੰਮੇਵਾਰੀ ਹੈ, ਮੇਰਾ ਭਰਾ ਵਾ ਹਨਾ।
ਹੂੰ। ਹੂੰ।
ਹੁਣ ਵੀ ਤੁਹਾਨੂੰ ਕਿੱਦਾਂ ਇਹਨਾਂ ਨੂੰ ਸਮਝਾ ਕੇ ਗਿਆ ਵੀ ਸਕੂਟੀ ਤੇ ਧਿਆਨ ਨਾਲ ਆਉਣਾ ਵਾ, ਵੀ ਅਜੇ ਤੁਹਾਨੂੰ ਜਾਚ ਨਹੀਂ ਹੈਗੀ।
ਹੂੰ। ਹੂੰ। ਨਹੀਂ ਸਹੀ ਹੈ। ਹਾਂਜੀ।
ਤੇ ਇਹ ਦੋਨੋਂ ਜਿਹੜੇ ਉਹ ਰੀਅਲ ਹਸਬੈਂਡ ਵਾਈਫ ਆ। ਇਹ ਵੀ ਸਾਨੂੰ ਬੜੇ ਕਮੈਂਟ ਆਉਂਦੇ ਆ ਕਿ ਇਹਨਾਂ ਦਾ ਆਪਸ ਵਿੱਚ ਕੀ ਰਿਸ਼ਤਾ ਆ। ਤੇ ਉਹ ਮੈਂ ਕਿਹਾ ਬੋਲਣਾ ਤੇ ਭੁੱਲ ਹੀ ਗਏ ਆ, ਫਿਰ ਆਪਾਂ ਬੋਲ ਕੇ ਦੱਸਣ ਦੇ ਵੀ ਰੀਅਲ ਹੀ ਆ। ਤੇ ਇਹਨਾਂ ਦੇ ਵਿਆਹ ਨੂੰ ਘੱਟ ਤੋਂ ਘੱਟ ਚਾਰ ਸਾਲ ਹੋ ਗਏ ਆ ਤੇ ਪੰਜਵਾਂ ਇਹਨਾਂ ਨੂੰ ਲੱਗਣ ਵਾਲਾ ਆ।
ਚਾਰ ਸਾਲ ਹੋ ਗਏ।
ਤੇ ਬਹੁਤ ਹੀ ਰਾਜੀ ਖੁਸ਼ੀ ਆਪਸ ਵਿੱਚ ਇਹਨਾਂ ਦਾ ਟਾਈਮ ਲੰਘਣ ਡਿਆ ਵਾ। ਤੇ ਬੜੀਆਂ ਹੀ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਤੁਸੀਂ ਸਾਨੂੰ ਹਸਾਇਆ ਜੇ।
ਹਾਂ।
ਤੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਨਾ ਸੋਚਿਆ ਕਰੋ ਕਿ ਸਾਡੀ ਹਾਈਟ ਛੋਟੀ ਆ ਜਾਂ ਤਾਂ ਕਰਕੇ ਸਾਨੂੰ ਵੇਖਣ ਦੇ। ਲੋਕਾਂ ਦੀ ਆਦਤ ਵਾ ਵੇਖਣਾ ਜਿਹੜਾ ਵਾ, ਕਿਸੇ ਦੇ ਵੱਲ ਵੇਖਣਾ ਹਨਾ, ਕਿਉਂਕਿ ਪਤਾ ਨਹੀਂ ਹੁੰਦਾ ਵੀ ਅਗਲੇ ਦੇ ਵਿੱਚ ਕੀ ਹੁਨਰ ਵਾ, ਕੀ ਨਹੀਂ ਹੁਨਰ।
ਹਾਂਜੀ। ਹਾਂਜੀ ਹਾਂਜੀ। ਹੂੰ।
ਬਸ ਏਦਾਂ ਹੀ ਵੀ ਜੋ ਅਗਲੇ ਦੇ ਮਨ ਦੇ ਵਿੱਚ ਆਇਆ ਉਹ ਉਹਨੇ ਤੁਹਾਨੂੰ ਕਹਿ ਵੀ ਜਾਣਾ ਵਾ, ਬੋਲ ਵੀ ਜਾਣਾ ਵਾ।
ਹਾਂਜੀ।
ਕਈ ਜਿਹੜੇ ਆ ਉਹ ਪੜ੍ਹੇ ਲਿਖੇ ਸਮਝਦਾਰ ਹੁੰਦੇ ਆ ਹਨਾ, ਉਹ ਨਹੀਂ ਇਹੋ ਜਿਹਾ ਰਿਐਕਟ ਕਰਦੇ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਇਹ ਨਹੀਂ ਕਿ ਤੁਸੀਂ ਬਾਹਰ ਵੇਖਿਆ ਵੀ ਬਾਹਰ ਤੁਹਾਡੇ ਨਾਲ ਬਾਜ਼ਾਰ ਵਿੱਚ ਜੋ ਹੋਇਆ ਵਾ, ਤੁਸੀਂ ਘਰ ਵੀ ਆ ਕੇ ਉਹਦਾ ਹੀ ਅਸਰ ਕਰਦੇ ਰਹੋ।
ਹੂੰ।
ਵੀ ਆਪਣੇ ਦਿਮਾਗ ਤੇ ਤੁਸੀਂ ਉਹੀ ਬਿਠਾ ਛੱਡੋ ਵੀ ਸਾਨੂੰ ਅੱਜ ਆਹ ਹੋਇਆ ਜਾਂ ਉਹ ਹੋਇਆ।
ਹਾਂਜੀ।
ਏਦਾਂ ਨਹੀਂ, ਬਸ ਜਿੱਥੇ ਹੋਇਆ ਉੱਥੇ ਛੱਡ ਦੋ ਵੀ ਹਨਾ।
ਹਾਂਜੀ ਹਾਂਜੀ।
ਹੁਣ ਜੋ ਪਰਮਾਤਮਾ ਨੇ ਕਰਤਾ, ਹਾਈਟ ਛੋਟੀ ਰੱਖਤੀ, ਉਹ ਹੁਣ ਏਦਾਂ ਦੀ ਏਦਾਂ ਹੀ ਰਹਿਣੀ ਆ ਹਨਾ।
ਹਾਂਜੀ।
ਬਾਕੀ ਤੁਹਾਨੂੰ ਵੀ ਆਦਤ ਪੈ ਹੀ ਗਈ ਹੋਣੀ ਆ।
ਹਾਂਜੀ ਹਾਂਜੀ ਭਾਈ।
ਤੇ ਪਰ ਮੈਂ ਵੇਖਦੀ ਆ ਵੀ ਇਹ ਜਿਹੜੀ ਆ ਬੜੀ ਆਪਣੇ ਮਨ ਤੇ ਲਾ ਲੈਂਦੀ ਆ।
ਹੂੰ।
ਕਈ ਵਾਰੀ ਰੋਂਦੀ ਆਉਂਦੀ ਆ, ਕਈ ਵਾਰੀ ਕੁਛ ਹੋਇਆ ਹੁੰਦਾ ਵਾ, ਕਈ ਵਾਰੀ ਕੁਛ ਹੋਇਆ ਹੁੰਦਾ। ਕਈ ਭੈਣ ਭਰਾ ਕਮੈਂਟ ਵੀ ਇਹੋ ਜਿਹੇ ਕਰ ਦਿੰਦੇ, ਬਾਕੀ ਤੇ ਆਪਾਂ ਲਗਭਗ ਡਿਲੀਟ ਕਰ ਦਈਦਾ ਵੀ ਇਹਦੇ ਤੱਕ ਨਾ ਪਹੁੰਚੇ। ਪਰ ਹਰ ਵਾਰੀ ਮੈਂ ਜਿਹੜਾ ਉਹ ਕਮੈਂਟਾਂ ਦੇ ਉੱਪਰ ਨਹੀਂ ਬੈਠੀ ਹੁੰਦੀ ਆ ਨਾ, ਤੇ ਕਈ ਇਹਨੂੰ ਆਦਤ ਵਾ ਕਮੈਂਟ ਪਾਉਣ ਦੀ, ਇਹ ਫਿਰ ਪੜ੍ਹ ਲੈਂਦੀ ਆ।
ਹੂੰ।
ਇਹ ਮੈਨੂੰ ਦੂਜਿਆਂ ਦੇ ਬਾਰੇ ਵੀ ਦੱਸਣ ਦੀ ਹੁੰਦੀ ਆ। ਤੇ ਮੈਂ ਕਹਿੰਦੀ ਹੁੰਦੀ ਵੀ ਕਮੈਂਟ ਜਿਹੜੇ ਆਉਂਦੇ ਆ ਉਹ ਤੁਹਾਡੀ ਰੀਅਲ ਜ਼ਿੰਦਗੀ ਨਾਲ ਕੋਈ ਨਹੀਂ ਰਿਲੇਟ ਕਰਨ ਡਿਆ।
ਹਾਂਜੀ। ਹੂੰ।
ਤੇ ਬਾਕੀ ਆਪਣੇ ਭੈਣ ਭਰਾ ਤੇ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਵਾ ਵੀ ਜਿਹੜੇ ਕਮੈਂਟ ਵਾ ਨਾ,
ਹਾਂਜੀ।
ਹਾਂਜੀ।
ਉਹ ਸਿਰਫ ਕਿਰਦਾਰ ਨੂੰ ਆਉਂਦੇ ਆ, ਆਪਣਾ ਜੋ ਅਸਲੀ ਜ਼ਿੰਦਗੀ ਆ ਨਾ ਉਹਨੂੰ ਨਹੀਂ ਆਉਂਦੇ।
ਹਾਂਜੀ ਹਾਂਜੀ।
ਹਾਂਜੀ।
ਹੂੰ।
ਆਪਾਂ ਕਮੈਂਟਾਂ ਦਾ ਅਸਰ ਕਰਨਾ ਹੀ ਹੈ ਨਹੀਂ, ਕਿਉਂਕਿ ਇਹ ਜਿਹੜੀ ਆ ਵੀਡੀਓ ਵਾ ਬੜੀ ਦੂਰ ਤੱਕ ਪਹੁੰਚਦੀ ਹੈ।
ਹਾਂਜੀ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਹੈ ਨਾ, ਬਾਹਰ ਦੇ ਮੁਲਕਾਂ ਦੇ ਵਿੱਚ ਬੈਠੇ ਭੈਣ ਭਰਾ ਕੋਈ ਆਪਣੇ ਇੱਥੇ ਇੰਡੀਆ ਦੇ ਵਿੱਚ ਕਿੱਥੋਂ ਵੇਖਣ ਡਿਆ ਆਪਾਂ ਨਹੀਂ ਪਤਾ ਹਨਾ।
ਹੂੰ।
ਕੋਈ ਮੁੰਬਈ ਤੋਂ ਵੇਖਣ ਡਿਆ, ਕੋਈ ਇੱਥੋਂ ਸਾਡੇ ਪਿੰਡੋਂ ਵੇਖਣ ਡਿਆ, ਕੋਈ ਆਂਢ ਗੁਆਂਢ ਚੋਂ ਵੇਖਣ ਡਿਆ ਵਾ ਹਨਾ।
ਜਿੱਦਾਂ ਦੇ ਵੀ ਕਮੈਂਟ ਕਰਦੇ ਉਹਦੇ ਤੇ ਤੁਸੀਂ ਜਾਣਾ ਹੀ ਨਹੀਂ ਆ, ਹਨਾ।
ਹਾਂਜੀ।
ਉਹ ਇੱਕ YouTube ਨੇ ਆਪਣਾ ਫੀਚਰ ਦਿੱਤਾ ਵਾ ਵੀ ਉਹਦਾ ਉਹਨੂੰ ਕੋਈ ਫਾਇਦਾ ਹੁੰਦਾ ਹੋਊਗਾ।
ਹਾਂਜੀ।
ਤੇ ਬਾਕੀ ਇਹ ਵੀ ਭੈਣ ਭਰਾ ਜਿਹੜੇ ਉਹ ਮੋਸਟਲੀ ਜਿਹੜੇ ਆ ਨਾ, ਉਹਨਾਂ ਨੇ ਬਹੁਤ ਵਧੀਆ ਤੁਹਾਨੂੰ ਮਤਲਬ ਪਿਆਰ ਹੀ ਦਿੱਤਾ ਵਾ ਵੀ ਬੜੇ ਪਿਆਰੇ ਆ ਜਾਂ ਕਿਊਟ ਵਾ।
ਹਾਂਜੀ।
ਬਾਕੀ ਨੈਗੇਟਿਵਿਟੀ ਹਰ ਥਾਂ ਹੀ ਹੁੰਦੀ ਆ,
ਹਾਂਜੀ।
ਹਾਂਜੀ ਹਾਂਜੀ।
ਹਨਾ। ਜੇ ਇੱਥੇ ਵੀਡੀਓ ਦੇ ਵਿੱਚ ਚਲੋ ਆਪਾਂ ਭੈਣ ਭਰਾਵਾਂ ਦੇ ਰੂਬਰੂ ਹੁੰਨੇ ਆ, ਉਹਨਾਂ ਦੇ ਘਰ ਜਾਂਦੇ ਆ, ਫੋਨਾਂ ਦੇ ਵਿੱਚ ਉਹ ਵੇਖਦੇ ਆ ਨੂੰ, ਹਨਾ।
ਹਾਂਜੀ।
ਹਾਂਜੀ।
ਜਿਹਨੂੰ ਚੰਗਾ ਲੱਗੂਗਾ ਉਹ ਬਾਰ-ਬਾਰ ਕੱਢ ਕੇ ਵੇਖੂਗਾ, ਜਿਹਨੂੰ ਨਹੀਂ ਚੰਗਾ ਲੱਗੂਗਾ ਉਹਨੇ ਨੈਗੇਟਿਵ ਕਮੈਂਟ ਕਰਕੇ ਛੱਡ ਦੇਣਾ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੁੰਦਾ ਵਾ, ਹਨਾ। ਤੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਜਿਨ੍ਹਾਂ ਨੂੰ ਨਹੀਂ ਚੰਗੇ ਲੱਗੀਦਾ ਨਾ, ਉਹ ਏਦਾਂ ਹੀ ਵੀਡੀਓ ਛੱਡ ਕੇ ਚਲ ਜਿਆ ਕਰੋ, ਨੈਗੇਟਿਵ ਕਮੈਂਟ ਕਰਕੇ ਜਿਹੜਾ ਵਾ ਉਹ ਨਾ ਕਰਿਆ ਕਰੋ।
ਹਾਂਜੀ ਹਾਂਜੀ।
ਕਿਸੇ ਦਾ ਦਿਲ ਨਾ ਦੁਖਾਇਆ ਕਰੋ।
ਹਾਂ, ਮੇਰੇ ਵੀ ਦਿਮਾਗ ਤੇ ਲੱਗੇ ਸੀਗੇ ਕਮੈਂਟ।
ਹਾਂਜੀ।
ਹੂੰ।
ਜਦੋਂ ਬੰਦਾ ਹੁੰਦਾ ਨਾ ਥੋੜਾ ਜਿਹਾ ਡੋਲਿਆ ਹੁੰਦਾ ਵਾ ਜ਼ਿੰਦਗੀ ਦੇ ਵਿੱਚ, ਇੱਕ ਕਮੈਂਟ ਆ ਗਿਆ ਸੀਗਾ ਕਿ ਤੂੰ ਏਦਾਂ ਕੀਤਾ ਵਾ, ਤੈਨੂੰ Manpreet ਮਰ ਜਾਣਾ ਚਾਹੀਦਾ ਵਾ, ਹਨਾ।
ਹਾਂਜੀ।
ਅੱਛਾ।
ਮੈਂ ਨਾ ਉਸ ਟਾਈਮ ਤੇ ਕੱਪੜੇ ਧੋਣ ਡਈ ਸੀਗੀ ਤੇ ਗੁਰਵਰ ਮੇਰਾ ਬਹੁਤ ਛੋਟਾ ਜਿਹਾ ਸੀ, ਜਿਸ ਸਵਾ ਮਹੀਨੇ ਤੋਂ ਬਾਅਦ ਦੀ ਗੱਲ ਵਾ।
ਹਾਂਜੀ।
ਤੇ ਮੈਨੂੰ ਮੇਰਾ ਨਾ ਦਿਲ ਕਰੇ ਕਿ ਉੱਥੇ ਤਾਰਾਂ ਸੀਗੀਆਂ, ਹਨਾ।
ਅੱਛਾ।
ਮੇਰਾ ਦਿਲ ਕਰੇ ਕਿ ਮੈਂ ਨਾ ਏਦਾਂ ਤਾਰਾਂ ਨੂੰ ਹੱਥ ਲਾ ਕੇ ਤੇ ਵੀ ਮਰ ਜਾ, ਫਿਰ ਮੈਨੂੰ ਹੋਵੇ ਹਾਏ ਮੇਰੇ ਦੋ ਬੱਚੇ ਨਿੱਕੇ ਨਿੱਕੇ ਜਿਹੇ ਤੇ ਰੋਲ ਜਾਣੇ ਆ, ਹਨਾ।
ਹੂੰ।
ਹਾਂਜੀ।
ਪਰ ਮਰਿਆ ਨੀ ਸੌਖਾ ਨਹੀਂ ਜਾਂਦਾ।
ਹਾਂਜੀ ਹਾਂਜੀ।
ਇੱਕ ਵਾਰੀ ਮਤਲਬ ਤੁਸੀਂ ਆਪਣੇ ਮਨ 'ਚ ਸੋਚੋਗੇ ਨਾ ਅਸੀਂ ਮਰ ਜਾਂਗੇ, ਪਰ ਨਹੀਂ ਮਰਿਆ ਜਾਂਦਾ ਜਿੰਨਾ ਜਿੰਨਾ ਚਿਰ ਤੱਕ ਉਹ ਪਰਮਾਤਮਾ ਦੀ ਨਹੀਂ ਹੁੰਦੀ, ਹਨਾ।
ਹੂੰ।
ਵੀ ਰਜ਼ਾ ਜਦੋਂ ਕਿਸੇ ਦੀ ਆਈ ਹੁੰਦੀ ਫੇਰ ਹੀ
ਹਾਂਜੀ।
ਹਾਂਜੀ ਹਾਂਜੀ।
ਮਰਦਾ ਵਾ, ਹਨਾ।
ਹਾਂਜੀ।
ਨਹੀਂ ਤੇ ਆਪਣੇ ਆਪ ਕੋਈ ਐਕਸੀਡੈਂਟ ਕਰੂਗਾ?
ਨਹੀਂ ਨਹੀਂ।
ਕਦੀ ਨਹੀਂ ਕਰੂਗਾ, ਹਨਾ।
ਹਾਂਜੀ ਹਾਂਜੀ।
ਉਹ ਪਰਮਾਤਮਾ ਹੀ ਕਰਾਉਂਦਾ ਵਾ ਸਾਰਾ ਕੁਛ।
ਹਾਂਜੀ।
ਮੈਂ ਨਾ ਏਦਾਂ ਸੋਚਿਆ ਕਿ ਏਦਾਂ ਕਿ ਤਾਰ ਨੂੰ ਹੱਥ ਲਾ ਕੇ ਤੇ ਮਰ ਜੰਨੀ, ਪਰ ਨਹੀਂ, ਹੌਸਲਾ ਨਹੀਂ ਪਿਆ, ਹਨਾ। ਫਿਰ ਮੈਂ ਨਾ ਅੱਗੋਂ ਕਮੈਂਟ ਦਾ ਰਿਪਲਾਈ ਕੀਤਾ, ਮੈਂ ਕਿਹਾ ਦੀਦੀ ਚਲੋ ਠੀਕ ਆ ਵੀ ਜੇ ਤੁਹਾਨੂੰ ਮੈਂ ਗਲਤ ਲੱਗਦੀ ਆ, ਹਨਾ, ਬਾਕੀ ਇਹ ਵਾ ਵੀ ਸੱਚਾਈ ਆਪਣੀ,
ਹਾਂਜੀ।
ਹਾਂਜੀ।
ਹਨਾ, ਜ਼ੋਰ ਜ਼ੋਰ ਦੀ ਬੋਲ ਕੇ ਲੋਕਾਂ ਕੋਲ ਸੱਚੇ ਨਹੀਂ ਹੋਣਾ ਆਪਾਂ, ਹਨਾ, ਵੀ ਉਹ ਪਰਮਾਤਮਾ ਕੋ ਆਪਾਂ ਸੱਚੇ ਆ ਤੇ
ਨਹੀਂ ਨਹੀਂ ਹੋਇਆ ਜਾਂਦਾ।
ਹਾਂਜੀ।
ਲੋਕਾਂ ਦੇ ਅੱਗੇ ਨਹੀਂ ਹੋਣਾ, ਹਨਾ। ਮੈਂ ਉਹਨਾਂ ਦਾ ਅੱਗੋਂ ਰਿਪਲਾਈ ਕੀਤਾ ਵੀ ਦੀਦੀ ਤੁਸੀਂ ਆ ਕੇ ਮੇਰੇ ਬੱਚੇ ਸਾਂਭ ਲਓਗੇ?
ਹਾਂਜੀ।
ਹਾਂਜੀ।
ਤੇ ਉਹ ਮੈਂ ਕਿਹਾ ਜੇ ਤੁਸੀਂ ਬੱਚੇ ਮੇਰੇ ਸਾਂਭ ਲੈਂਦੇ ਹੋ ਤੇ ਮੈਂ ਮਰਨ ਲਈ ਤਿਆਰ ਵਾਂ। ਉਹ ਕਹਿੰਦੀ ਕਿ ਨਹੀਂ, ਮੈਂ ਤੁਹਾਡੇ ਬੱਚੇ ਨਹੀਂ ਸਾਂਭ ਸਕਦੀ, ਸੌਰੀ ਦੀਦੀ, ਮੈਂ ਅੱਗੇ ਤੋਂ ਇਹੋ ਜਿਹਾ ਕਮੈਂਟ ਨਹੀਂ ਕਰਦੀ, ਹਨਾ।
ਹਾਂਜੀ। ਹਾਂਜੀ।
ਹਾਂਜੀ।
ਉਹਨੂੰ ਵੀ ਪਤਾ ਲੱਗਾ ਵੀ ਇਹਨੂੰ ਹਰਟ ਹੋਇਆ ਵਾ, ਹਨਾ। ਪਰ ਫਿਰ ਮੇਰੇ ਤੇ ਬੜਾ ਮਤਲਬ ਉਹ ਚੀਜ਼ ਦਾ ਅਸਰ ਸੀਗਾ,
ਹਾਂਜੀ।
ਹਾਂਜੀ।
ਏਦਾਂ ਹੋ ਜਾਂਦਾ। ਪਰ ਤੁਸੀਂ ਆਪਣੇ ਤੇ ਇਹ ਚੀਜ਼ ਦਾ ਅਸਰ ਨਹੀਂ ਕਰਨਾ, ਹਨਾ।
ਹਾਂਜੀ।
ਹੋਰ ਕੋਈ ਗੱਲ ਕਰਨੀ ਚਾਹੁੰਦੇ ਜੇ ਭੈਣ ਭਰਾਵਾਂ ਨਾਲ?
ਬਸ।
ਨਹੀਂ ਬਸ ਦੀਦੀ, ਇੰਨੇ ਬਹੁਤ।
ਹਮ, ਠੀਕ ਜੇ। ਤੇ ਅੱਜ ਇਹਨਾਂ ਦੀ ਇੰਟਰੋ ਹੋਈ ਹੈ ਤੇ ਇਹਨਾਂ ਨੇ ਆਪਣੀ ਜ਼ਿੰਦਗੀ ਦੀਆਂ ਗੱਲਾਂ ਬਾਤਾਂ ਦੱਸੀਆਂ ਵਾ। ਤੇ ਬਾਕੀ ਹੋਰ ਜੇ ਕੋਈ ਗੱਲਾਂ ਬਾਤਾਂ ਰਹਿ ਗਈਆਂ ਹੋਣਗੀਆਂ ਤੇ ਫੇਰ ਤੋਂ ਲੈ ਕੇ ਹਾਜ਼ਰ ਹੋਵਾਂਗੇ। ਤੇ ਅਗਲੇ Podcast ਵਿੱਚ ਮਿਲਦੇ ਹਾਂ ਕਿਸੇ ਹੋਰ ਟੀਮ ਮੈਂਬਰ ਦੇ ਨਾਲ। ਸਤਿ ਸ਼੍ਰੀ ਅਕਾਲ।